आई प्रीति जिंटा कहाँ है? प्रीति जिंटा मेरी कहाँ है? बोलो।
ਮੈਂ ਨੀ ਉਹਨੂੰ ਬੁਲਾਉਣਾ।
अब साली क्या बात हो गई? अब क्यों नहीं बुलाना उसको? किस बीबी मेरी माँ पूछ कर आता हूँ।
ਮੈਂ ਨਾਲ ਲੜਦੀ, ਬਹੁਤ ਲੜਦੀ, ਹਰ ਵੇਲੇ ਲੜਦੀ। ਮੈਂ ਕੱਪੜੇ ਧੋਣ ਡਈ ਉੱਤੇ ਤੇ ਮੈਂ ਕਿਹਾ ਸਵੇਰੇ ਸਵੇਰੇ ਚੱਲ ਧੋ ਲੈਣੀ ਆ।
हाँ हाँ
ਤੇ ਉਹ ਉਹ ਰੋਟੀ ਹੁਣ ਮੈਂ ਆਣ ਕੇ ਪਕਾਉਣੀ, ਮੈਂ ਕਿਹਾ ਖਾ ਲਈ ਆ।
हाँ जी।
ਹੁਣ ਪਕਾ ਕੇ ਪਹਿਲਾਂ ਉੱਧਰ ਹੀ ਪੂਜਾ ਕਰਨੀ ਹੈ ਰੋਟੀ ਦੀ।
ਜੀ ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ।
ਅੱਜ ਤੇ ਸੂਟ ਹੀ ਬੜੇ ਸੋਹਣੇ ਪਾਏ ਜਨਾਬਾਂ ਨੇ।
ਹੋਰ ਮੈਂ ਕਿਹਾ ਪਾ ਲਈਏ ਸੂਟ।
ਇਹ ਕਿੱਥੋਂ? ਓਏ ਹੋਏ, ਅੱਜ ਕਿਸੇ ਪਾਸੇ ਤਿਆਰੀ ਲੱਗਦੀ ਹੈ ਮੈਨੂੰ।
ਹਾਂਜੀ, ਜਾਣ।
ਕਿੱਧਰ ਦੀ ਤਿਆਰੀ ਆ?
ਮੈਂ ਕਹਿੰਦੀ ਮੇਰਾ ਦੋਹਤਾ ਆਇਆ, ਉਹਦੇ ਨਾਲ ਚੱਲ ਜਾਵਾਂ ਗੱਡੀ 'ਚ।
ਕਿੱਥੇ ਚੱਲ ਜਵੇਂ?
ਭੂਆ ਦੇ।
ਰਹਿਣ ਨੂੰ?
ਹੂੰ।
ਰਹਿਣ ਲਈ?
ਰਹਿਣਾ ਕਿੱਥੇ, ਦੋ ਤਿੰਨ ਦਿਨ ਹੀ ਆ, ਦੋ ਤਿੰਨ ਦਿਨ ਤਾਂ ਰਹਿਣਾ।
ਬੀਬੀ ਮੇਰੀ ਗੱਲ ਸੁਣ ਲਾ, ਕਿਤੇ ਨਹੀਂ ਜਾਣਾ, ਨਾਲੇ ਮੇਰੀ ਮੰਮੀ ਦੀ ਇਜਾਜ਼ਤ ਲੈ, ਜੇ ਤੇ ਉਹ ਕਹੂਗੀ।
ਹਾਂ। ਕਿਉਂ, ਤੇਰੀ ਮੰਮੀ ਮੇਰੇ ਤੇ ਡੀਸੀ ਲੱਗੀ ਆ?
ਨਹੀਂ, ਜੇ ਉਹ ਕਹੂਗੀ ਤੇ ਚੱਲ ਜੀ।
ਕਿਉਂ?
ਨਹੀਂ, ਹੁਣ ਤੈਨੂੰ ਸਾਡੀ ਇਜਾਜ਼ਤ ਲੈਣੀ ਪੈਣੀ, ਪਹਿਲਾਂ ਗੱਲਾਂ ਹੈਗੀਆਂ ਹੋਰ।
ਉਹ ਨਹੀਂ ਨਹੀਂ ਨਹੀਂ, ਮੈਂ ਇਜਾਜ਼ਤ ਜੂਤ ਨਹੀਂ ਲੈਣੀ ਕਿਸੇ ਦੀ ਵੀ।
ਨਹੀਂ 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 ਨਹੀਂ, ਉਹ ਕਹੂ ਤੂੰ ਤੀਜੇ ਦਿਨ ਮੂੰਹ ਚੱਕਦੀ ਆ, ਮੈਂ ਭੂਆ ਦੇ ਜਾਣਾ, ਮੈਂ ਉਹ ਜਾਣਾ।
ਨਾ। ਮੈਂ ਨਹੀਂ ਮੈਂ ਨਹੀਂ ਮੇ ਮੇਰੀ ਕੋਈ ਇਜਾਜ਼ਤ ਲੈਂਦਾ?
ਤੇਰੀ ਇਜਾਜ਼ਤ ਸਾਰੇ ਲੈ ਕੇ ਜਾਂਦੇ, ਜੀਣ ਤੇ ਦਿੰਦੀ ਨਹੀਂ ਕਿਸੇ ਨੂੰ ਤੂੰ।
ਹਾਂ, ਮੈਂ ਚੁੱਪ ਕਰਕੇ ਚੱਲ ਜਾਣਾ ਬੂਹਾ ਢੋ ਕੇ, ਮੈਂ ਦੱਸਣਾ ਨਹੀਂ ਕਿੱਥੇ ਚੱਲੇ ਆ।
ਇਹ ਤੂੰ ਮੇਰੀ ਮਾਂ ਨੂੰ ਗੱਲ ਲਾਉਣ ਨਹੀਂ ਆ,
ਨਹੀਂ, ਮਾਂ ਨੂੰ ਨਹੀਂ ਮੈਂ ਲਾਉਂਦੀ ਗੱਲ ਮੈਂ।
ਉਹਨੂੰ ਹੀ ਲਾਉਣ ਨਹੀਂ ਆ।
ਤੂੰ ਵੀ ਏਦਾਂ ਕਰਦਾ, ਤੂੰ ਕਿਹੜਾ ਘੱਟ ਕਰਦਾ?
ਮੇਰੀ ਤੇ ਜ਼ਿੰਦਗੀ ਆ, ਮੈਂ ਤੇ ਆਪਣੀ ਮਾਲਕ ਆ ਜ਼ਿੰਦਗੀ ਦਾ।
ਇਹ ਜ਼ਿੰਦਗੀ ਸਾਰਿਆਂ ਦੀ ਆ।
ਨਹੀਂ, ਤੇਰੀ ਨਹੀਂ, ਹੁਣ ਤੇਰੀ ਚੁੱਪ ਸਾਡੇ ਹਵਾਲੇ ਆ।
ਹਾਂ, ਤੇਰੇ ਹਵਾਲੇ ਦੇਖਾਂ।
ਠੀਕ ਆ, ਆਹੋ।
ਮੈਂ ਨਹੀਂ ਕਿਸੇ ਦੇ ਹਵਾਲੇ ਕਰਦੀ ਆਪਣੀ ਜ਼ਿੰਦਗੀ। ਕਿਉਂ ਕਰਾਂ ਮੈਂ?
ਹੁਣ ਤੂੰ ਜਲ ਚੱਲੇਂਗੀ ਤੇ ਸਾਡੇ ਹਿਸਾਬ ਨਾਲ ਚੱਲੇਂਗੀ, ਸਾਡੇ ਹਿਸਾਬ ਨਾਲ ਹੀ ਚੱਲਣਾ ਪੈਣਾ, ਕਿਤੇ ਨਹੀਂ ਜਾਣਾ।
ਹੋਰ। ਹਾਂ। ਹਾਂ, ਮੇਰੀ ਮੇ ਮੇਰੀ ਚ ਹਿੰਮਤ ਹੈਗੀ ਜਾਣ ਦੀ।
ਮੰਮੀ
ਆ ਜਾ ਮੰਮੀਏ।
ਆ ਵੇਖ ਲੈ ਕੀ ਕਹਿਣ ਦੀ, ਕਹਿੰਦੀ ਮੈਂ ਭੂਆ ਦੇ ਜਾਣਾ, ਦੱਸ ਇਹਨੂੰ। ਆ ਗਈ, ਰੁਕ ਜਾ, ਦੱਸਦੀ ਤੈਨੂੰ। ਹੂੰ ਹੂੰ ਨਾ ਕਰ। ਇਹ ਤਾਂ ਹੀ ਦਾਨੀ ਜੀ ਬਣ ਕੇ ਬੈਠੀ ਤੂੰ ਗੁਲਾਬੀ ਸੂਟ ਪਾ ਕੇ, ਕਿੱਦਾਂ ਵੇਖ ਤੇ ਸਹੀ।
ਗੁਲਾਬੀ ਤਾਂ ਪਹਿਲਾਂ ਹੀ ਪਾਇਆ ਹੈਗਾ।
ਪਹਿਲਾਂ ਹੀ ਨਾ ਨਾ ਨਾ, ਤੈਨੂੰ ਤੂੰ ਪਹਿਲਾਂ ਹੀ ਸਕੀਮ ਲੜਾ ਕੇ ਬੈਠੀ ਉਹਨਾਂ ਨਾਲ।
ਪਹਿਲੇ ਪਹਿਲੇ ਨਹੀਂ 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 ਨਹੀਂ, ਪਹਿਲੇ ਉਹ ਉਹਨਾਂ ਦਾ ਆਉਣ ਦਾ ਕੋਈ ਪਤਾ ਹੀ, ਮੈਨੂੰ ਤਾਂ ਪਤਾ ਹੀ ਨਹੀਂ।
ਪਤਾ ਹੀ ਪਤਾ ਹੋਣਾ ਤੈਨੂੰ ਸਾਰਾ, ਤੈਨੂੰ ਡੈਡੀ ਨੇ ਦੱਸਿਆ ਹੋਣਾ ਸਾਰਾ।
ਨਾ। ਮੈਂ ਜਾ ਮੈਂ ਗੱਡੀ ਦੇਖੀ।
ਆ ਵੇਖ ਲੈ ਕੀ ਕਹਿਣ ਦਈ ਉਹ, ਆ ਨਿਕਲ ਆਈ ਉਧਰ ਮੇਰੀ ਮਾਂ।
ਹਾਂ। ਆਹੋ ਜੀ।
ਇਹ ਕਹਿੰਦੀ ਮੈਂ ਭੂਆ ਦੇ ਜਾਣਾ ਦੋ ਤਿੰਨ ਦਿਨ ਰਹਿਣ, ਤੇ ਹੁਣ ਤੂੰ ਦੱਸ ਦੇ ਵੀ ਇਹ ਜਾਵੇ ਕਿ ਨਾ ਜਾਵੇ।
ਹਾਂ।
ਇੱਥੇ ਤਾਂ ਹੁਣ ਉਹ ਪਿ- ਪਿੰਡ 'ਚ ਤਾਂ ਫਿਰਿਆ ਹੀ ਜਾਂਦਾ ਚੁਗਲੀਆਂ ਕਰਨ ਨੂੰ ਕਿਸੇ ਨਾਲ, ਤਾਂ ਹੁਣ ਉਹ ਆਏ ਉਹਨਾਂ ਨਾਲ ਜਾਈ, ਹੁਣ ਗੱਡੀ 'ਚ ਬਹਿ ਕੇ ਮਤਲਬ ਭਈ ਤੁਰਿਆ ਤਾਂ ਜਾਂਦਾ ਨਹੀਂ। ਤਾਂ
ਕਰਨੀਆਂ ਮੈਂ ਚੁਗਲੀਆਂ ਏਦਾਂ ਹੀ, ਹੋਰ ਮੈਂ ਕਿਹਦੇ ਨਾਲ ਕਰਾਂ ਚੁਗਲੀਆਂ?
ਇੱਥੇ ਬਿਠਾ ਉਹਨਾਂ ਰੱਖ ਲੈ ਤੇ ਇੱਥੇ ਕਰ ਲੈ।
ਇੱਥੇ ਉਹ ਰਹਿੰਦੇ ਇੱਥੇ?
ਕਿਉਂ, ਇੱਥੇ ਰਹਿਣ ਨੂੰ ਕੀ ਆ?
ਹਾਂ, ਰਹਿਣ ਦੇ, ਆਪਣੇ ਘਰ ਜਾਣਾ।
ਚੁਗਲਖੋਰ ਉਹ ਵੀ ਬਥੇਰੀਆਂ ਨੇ ਉਦਾਂ।
ਹਾਂ,
ਆਪਣੇ ਘਰ ਨਾ ਤੇ ਤੂੰ ਕੀ ਗੱਲ, ਤੂੰ ਮੈਂ ਮੈਂ ਜਾ ਨਹੀਂ ਸਕਦੀ?
ਆਹ ਕੀ ਕਿਹਾ, ਕਹਿੰਦੀ ਚੁਗਲਖੋਰ ਉਹ ਵੀ ਬਥੇਰੀਆਂ ਤੇ ਤੂੰ ਵੀ ਬਥੇਰੀ ਆ, ਵੇਖ ਲਾ।
ਹਾਂ, ਅਸੀਂ ਚੁਗਲਖੋਰੀਆਂ।
ਉਹ ਵੀ ਕਿਤੇ ਬਹਿ ਜਾਣ ਤੇ ਬਸ ਏਦਾਂ ਕਹਾਣੀਆਂ ਪਾਉਂਦੀਆਂ ਨਾ, ਆ ਫਲਾਣਾ ਨੀ ਚੰਗਾ, ਢਮਕਾਣਾ ਨੀ ਚੰਗਾ, ਇਹ
ਤੂੰ ਨਹੀਂ ਨਹੀਂ ਤੂੰ।
ਆ ਉਹ ਤੇਰਾ ਭਲਾ ਹੋ
ਮਾਵਾਂ ਧੀਆਂ ਹੀ ਚੰਗੀਆਂ ਨੇ ਬਸ।
ਹਾਂ, ਬਸ ਆਹੀ ਚੰਗੇ।
ਜੇ ਤੇਰਾ, ਆ ਕੀ ਕਹਿਤਾ ਯਾਰ।
ਤੁਸੀਂ ਚੰਗੇ ਜੀ, ਅਸੀਂ ਹੈ ਨਹੀਂ ਚੰਗੇ। ਇੱਕ ਤੁਸੀਂ ਚੰਗੇ, ਹੋਰ ਕੋਈ ਦੁਨੀਆ 'ਚ ਚੰਗਾ।
ਆਪਾਂ ਤੇ ਕਹਿੰਦੇ ਨੀ ਚੰਗਾ, ਆਪਾਂ ਕਹਿੰਦੇ ਚ ਮਾੜਾ ਕਹਿੰਦੇ ਨੀ।
ਹੂੰ।
ਤੁਸੀਂ ਲੱਗੀਆਂ ਰਹਿੰਦੀਆਂ ਬਸ, ਆਹ ਉਹ ਵੀ ਨੀ ਚੰਗਾ, ਉਹ ਵੀ ਨੀ ਚੰਗਾ, ਆਹ ਹੀ ਕੁਛ ਸੁਣਦੀ ਰਹਿੰਦੀ ਮੈਂ ਤੇ।
ਹਾਂ, ਤੇ ਤੂੰ ਤਾਂ ਬਹੁਤ ਸੁਣਦੀ ਆ, ਤੇ ਤੂੰ ਤੇ ਇਸੇ ਕਰਕੇ ਸੁਣਦੀ ਰਹਿੰਦੀ ਆ, ਤੇਰੀਆਂ ਚੁਗਲੀਆਂ ਕਰਨ ਨੂੰ ਹਨਾ। ਕੀ ਤੇਰੀਆਂ ਚੁਗਲੀਆਂ ਕਰਦੇ ਆ? ਹਾਂ।
ਤੇਰੀਆਂ ਸੁਣਦੀ ਰਹਿੰਦੀ ਮੈਂ।
ਨਹੀਂ, ਕੀ ਕਰਦੀ ਤਾਂ ਉਹ ਮੈਨੂੰ ਚੁਗਲੀ ਦੱਸ ਕੇ ਕਿਹੜੀ ਚੁਗਲੀ?
ਫੜ ਕੇ ਰੁਮਾਲ ਹੱਥ 'ਚ ਬਹਿ ਗਈ, ਬਸ ਤਿਆਰ ਹੋ ਜਾਵਾਂ ਛੇਤੀ ਪਰੀ ਬਣ ਕੇ।
ਓ ਆ ਕਹਿੰਦੀ
ਜਾਣਾ ਮੈਂ ਏਦਾਂ ਹੀ ਜਾਣਾ, ਮੈਨੂੰ ਕਹੇ ਮੈਂ ਕਿਸੇ ਦੀ ਬੱਝੀ ਨਹੀਂ, ਮੈਂ ਖਰੀਦੀ ਨਹੀਂ ਕਿਸੇ ਦੀ।
ਤੇ ਮੈਂ ਖਰੀਦੀ, ਜਦੋਂ ਮੈਂ ਜਾਣ ਲੱਗਣੀ ਤੇ ਕਹਿਣਾ ਐਦਾਂ ਉਂਗਲ ਖੜੀ ਹੋ ਜਾਂਦੀ ਨਾਲ ਹੀ।
ਅੱਛਾ, ਨਹੀਂ ਤੇਰਾ ਨਹੀਂ ਜਾਣਾ।
ਕਿਉਂ?
ਕਿਉਂ? ਇੱਥੇ ਕੰਮ ਕਿਹਨੇ ਕਰਨਾ? ਰੋਟੀ ਰੋਟੀ ਪਕਾਉਣੀ ਕਿਹਨੇ ਹੈਂ?
ਕੰਮ ਦਾ ਮੈਂ ਠੇਕਾ ਨਹੀਂ ਲਿਆ।
ਆ ਮੂੰਹ।
ਮੇਰੇ ਤੋਂ ਹੁਣ ਨਹੀਂ, ਮੇਰੇ ਤੋਂ ਹੁੰਦਾ ਕੁਝ।
ਕੰਮ ਨਹੀਂ ਕੰਮ
ਮੈਂ ਤਾਂ ਜਿੱਥੇ ਨਹੀਂ ਮੈਂ ਨਹੀਂ ਮੈਂ ਤਾਂ ਕਿੱਲੇ ਤੇ ਬੰਦੀ ਰਜਾਈ ਕਹਿ ਕਹਿੰਦੇ ਤੇ ਹਾਂ ਆਹੋ, ਫਿਰਦੀ ਤੁਰਦੀ ਬਹੁਤ।
ਹੁੰਦਾ, ਸਾਰਾ ਕੁਛ ਹੀ ਲੜ ਹੋ ਜਾਂਦਾ। ਕਿੱਲੇ ਤੇ ਜਾਣ ਕੇ ਵੱਜ ਗਈ, ਬੜੀ ਸੋਹਣੀ ਫਿਰਦੀ ਤੁਰਦੀ ਐ।
ਤੇ ਆਪਣੀ ਗੱਲ ਕਿੱਦਾਂ ਕਹਿੰਦੀ ਹੈ? ਅਹ ਦੁੱਖ ਜਿਹਨੂੰ ਉਹਨੂੰ ਪਤਾ, ਮੈਨੂੰ ਵੀ ਆਪਣੇ ਬਾਪ ਨੂੰ ਦੁੱਖ ਦਾ ਪਤਾ ਨਾ।
ਉਹ ਨੀ ਦੋਦਾ ਚੰਗੀ ਭਲੀ ਤੁਰਦੀ ਫਿਰਦੀ ਤੇ ਆਹ
ਹੂੰ।
ਹਾਂ ਹਾਂ,
ਰੋਬ ਪਾਉਣ ਨੂੰ ਆਪ ਕਹਿ ਸਕਦਾ ਵੀ ਉਹ ਠੀਕ ਹੈਗੀ ਆ।
ਕੀ ਕਿਆ ਕਿ ਜੇ ਤੁਰਦੀ ਫਿਰਦੀ ਹੋ ਨਹੀਂ, ਜੇ ਤੁਰਦੀ ਫਿਰਦੀ ਹੋਵੇ ਤੇਰੇ ਵਰਗੀ ਨਹੀਂ ਮਿੰਨਤਾਂ ਕਿਉਂ ਕਰਾਂ?
ਆ ਵੇਖ ਲਾ।
ਹਾਂ, ਜੇ ਤੁਰਦੀ ਫਿਰਦੀ ਹੋਵੇ ਤਾਂ।
ਤੁਰਦੀ ਫਿਰਦੀ ਤੇ ਓਦਾਂ ਤੇ ਇੱਕ ਗੱਲੋਂ ਬੜੀ ਆਰਾਮਦਾਰੀ, ਉਹ ਤੁਰਦੀ ਫਿਰਦੀ ਤੇ ਬਸ ਸਾਰਾ ਦਿਨ ਮੈਨੂੰ ਮੈਂ ਕਿਤੇ ਦੋ ਮਿੰਟ ਕਿਤੇ ਲੰਮੀ ਪੈ ਜਾਣਾ ਨਾ ਕਾਕੇ ਕੰਮ ਕਰਕੇ।
ਹਾਂ ਹਾਂ,
ਹੁਣ ਵੀ ਏਦਾਂ ਹੀ ਹੁੰਦੀ ਆ। ਮੈਂ ਤਾਂ ਬੜੀ ਬਾਜ ਬਾਜ ਕੇ ਪੈਂਦੀ ਆ ਨਾ ਆ ਆ ਸੌ ਸੌ ਰੱਜਦੀ ਨਹੀਂ।
ਆਹੋ।
ਆ ਸਵੇਰ ਦਾ ਮੈਂ ਕਿੰਨਾ ਕੰਮ ਕੀਤਾ ਆ।
ਆ ਨਹੀਂ, ਆਹੋ, ਤੈਨੂੰ ਸੱਦ ਲੈਣੀ ਵੀ ਮੈਨੂੰ ਮਾਲਸ਼ ਕਰ ਆਣ ਕੇ, ਹਨਾ?
ਮਾਲਸ਼ ਕਰਨ ਜੋਗੀ ਤੇ ਮੈਨੂੰ ਰਹਿਣ ਨਹੀਂ ਦੇਣਾ। ਸਾਰਾ ਦਿਨ ਕੰਮ ਕਰਦੀ ਨਾ, ਮਾਲਸ਼ ਕਿੱਥੋਂ ਕਰਨੀ ਮੈਂ?
ਮੈਂ ਰਹਿ ਨਹੀਂ ਦਿੰਦਾ। ਤੂੰ ਮੈਨੂੰ ਹੱਥ ਹੀ ਨਹੀਂ ਲਾਉਣਾ, ਤੇਰਾ ਮਾਲਸ਼ ਕਿੱਥੋਂ ਕਰਨੀ ਤੂੰ?
ਇਹ ਗੱਲ ਪੁੱਠੀ ਕਿਉਂ ਕਰਦੀ ਏ? ਨਹੀਂ
ਦੇਖ ਲੈ ਕਿੰਨਾ ਕਿੰਨੀ ਮੇਰੇ ਨਾਲ ਲੱਗਦੀ ਹੈ ਇਹ, ਦੇਖ
ਮਾਲਸ਼ ਕਰਨੀ ਐ।
ਆ
ਲੈ, ਇਹਨਾਂ ਦੁਸ਼ਮਣ ਵੀ ਨਹੀਂ ਲੱਗਦਾ ਜਿੰਨੀ ਤੂੰ ਲੱਗਦੀ ਹੈ।
ਦੁਸ਼ਮਣ ਸਗੋਂ ਚੰਗੇ ਹੁੰਦੇ ਆ ਇਹਨਾਂ ਨਾਲੋਂ, ਦੁਸ਼ਮਣ ਵੀ
ਹੈਂ?
ਆ ਕਹਿੰਦੀ ਦੁਸ਼ਮਣ ਚੰਗੇ ਹੁੰਦੇ ਤੇਰੇ ਨਾਲੋਂ।
ਚੰਗੇ ਆ, ਦੁਸ਼ਮਣ ਤਾਂ ਚੰਗੇ ਹੁੰਦੇ ਆ।
ਆਹ, ਦੁਸ਼ਮਣ ਤੇਰੇ ਨਾਲ ਚੰਗੇ ਹੁੰਦੇ ਆ ਤਾਂ ਫਿਰ ਉਹ ਉਹ ਫਿਰ ਏਦਾਂ ਤੇਰੇ ਵਾਂਗੂ ਬੋਲਦੇ ਨਹੀਂ ਨਾ ਦੁਸ਼ਮਣ ਜਿਹੜੇ ਆ, ਬੋਲਦੇ ਹੁੰਦੇ ਆ ਕਿ
ਹਾਂ।
ਦੇ ਤੇ ਸਹੀ ਆ ਯਾਰ, ਬੜੀ ਮਾੜੀ ਗੱਲ ਆ, ਮੈਨੂੰ ਇਹ ਚੁੱਭਦੀ ਆ ਗੱਲ।
ਕਿੱਦਾਂ ਕਿੱਦਾਂ ਮੇਰੇ ਜੜ੍ਹਾਂ ਵੱਢਦੀ ਮੋਢੇ ਰੱਖ ਕੇ। ਹੈਂ, ਹੈ ਹੈ ਇਹਨੂੰ ਲਿਹਾਜ਼ ਕੋਈ ਮਾੜਾ ਮੋਟਾ।
ਜੜ੍ਹਾਂ ਕਿਉਂ ਜੜ੍ਹਾਂ ਕਿਉਂ ਵੱਢਣੀਆਂ?
ਹੈਂ?
ਜੜ੍ਹਾਂ ਕਿਉਂ ਵੱਢਣੀਆਂ? ਜੜ੍ਹਾਂ ਤਾਂ ਲਾਣ ਡਈ ਆ ਮੈਂ, ਲਾਈਆਂ ਆ,
ਲਿਹਾਜ਼ ਲਿਹਾਜ਼ ਇਹਨੂੰ ਲਿਹਾਜ਼ ਬੀਬੀ ਇਹ ਚ ਕਿੱਥੇ ਆ?
ਜੜ੍ਹਾਂ ਲਾਈਆਂ ਆ ਮੈਂ।
ਗੱਲ ਕਰੂਗੀ ਪੁੱਠੀ ਕਰੂਗੀ, ਸਾੜ ਫੂਕ ਕੇ ਰੱਖ ਦਿੰਦੀ ਮੇਰੀ ਬੀਬੀ ਨੂੰ।
ਐਨ ਅੱਗ ਲਾ ਕੇ ਰੱਖਦੀ ਚੰਗੀ ਤੀਲੀ ਬਾਲ ਕੇ।
ਜ- ਜਦੋਂ ਕਹਿਣਾ ਜੜ੍ਹਾਂ ਵੱਢੀ, ਜੜ੍ਹਾਂ ਵੱਢੀਆਂ ਤੇ ਸੁੱਖ ਨਾਲ ਲਾਈਆਂ ਆ ਨਾ, ਜੜ੍ਹਾਂ ਲੱਗੀਆਂ ਆ ਵਾਹਿਗੁਰੂ ਦੀ ਕਿਰਪਾ ਨਾਲ।
ਹਾਂ ਆ
ਮੈਂ ਨਹੀਂ ਲਾਈਆਂ, ਤੂੰ ਜ਼ਿਆਦਾ ਲਾਈਆਂ।
ਆ ਲਾਈਆਂ ਹੀ ਇੱਥੇ ਲੜਾਈ ਦੀਆਂ,
ਨਹੀਂ, ਮੇ- ਮੇਰੀਆਂ ਜੜ੍ਹਾਂ ਲੱਗੀਆਂ ਨਹੀਂ।
ਹਾਂ, ਲੜਾਈ ਦੀਆਂ ਜੜ੍ਹਾਂ।
ਲੜਾਈ ਦੀਆਂ ਜੜ੍ਹਾਂ ਲਾਈਆਂ ਆ ਬਸ, ਹੋਰ
ਆ ਲੜਾਈ ਦੀਆਂ ਜੜ੍ਹਾਂ ਕਿਉਂ ਲਾਈਆਂ? ਮੈਂ ਮੈਂ ਕਮਾ ਕਮਾਊਆਂ ਦੀਆਂ ਜੜ੍ਹਾਂ ਲਾਈਆਂ।
ਲੜਾਈ ਦੀ।
ਆਹ ਕਹਿੰਦੀ ਲੜਾਈ ਦੀਆਂ ਜੜ੍ਹਾਂ।
ਮੇਰੇ ਮੈਂ ਤੇ ਤੇਰੇ ਸਿੱਧਾ ਪੁੱਤ ਆ ਗਿਆ ਮੇਰਾ।
ਹਾਂ, ਇੱਧਰ ਆ ਗਿਆ ਛਿੰਦਾ ਪੁੱਤ ਹੁਣ, ਉਹ ਉਹ ਤੋਂ ਨੀ ਸੁਣ ਹੋਇਆ।
ਮੈਂ ਤੇਰਾ ਪੁੱਤ ਵਿਹਲੜ ਤਾਂ ਮੇਰਾ ਪੁੱਤ ਨੇ ਕਿੰਨਾ ਕੁਛ ਕੀਤਾ।
ਕੀ ਕੀਤਾ?
ਮੈਂ ਗੱਲ ਸ- ਉਹ ਨੀਵੀਂ ਗੱਲ, ਪੁੱਠੀ ਨਾ ਗੱਲ ਕਰੀ।
ਓ ਨਹੀਂ, ਤੇ ਤੇ- ਤੇਰੀ ਮਾਂ ਕਿੱਦਾਂ ਕਰਦੀ ਗੱਲਾਂ ਮੇਰੇ ਨਾਲ?
ਮੈਂ ਆਪਣੀ ਮਾਂ ਦਾ ਹੋ ਜਾਣਾ ਫੇ, ਮੈਂ ਆਪਣੀ ਮਾਂ ਵੱਲ ਦਾ ਹੋ ਜਾਣਾ।
ਕਹਿੰਦੀ ਛਿੰਦਾ ਪੁੱਤ ਆ ਗਿਆ ਮੇਰਾ, ਛਿੰਦਾ ਹੀ ਆ। ਹੈ, ਸਾਰੀਆਂ ਮਾਵਾਂ ਦੇ ਛਿੰਦੇ ਹੁੰਦੇ ਆ।
ਛਿੰਦਾ ਅਸੀਂ ਸ਼ਦਾਈ ਆ, ਤੇਰਾ ਛਿੰਦਾ ਤੇ ਅਸੀਂ ਸ਼ਦਾਈ।
ਨਾ ਨਾ
ਨਹੀਂ ਸੁਣਾਈ।
ਮੰਮੀ ਸਮਝਾ ਲਾ ਫੇ ਇਹਨੂੰ।
ਨਾ, ਸਵੇਰੇ ਸਵੇਰੇ ਤਿਆਰ ਹੋ ਕੇ ਬਹਿ ਜਾਂਦੀ,
ਉਹ ਤਾਂ ਮੰਮੀ ਨੂੰ ਸਮਝਾਵੀਂ ਇਹਨੂੰ, ਮੰਮੀ ਮੰਮੀ
ਮੇਰੀ ਮਾਂ ਸਹੀ ਆ,
ਸਵੇਰੇ ਤਿਆਰ ਹੋ ਕੇ ਬਹਿ ਜਾਂਦੀ ਆ ਵੀ ਮੇਰੇ
ਮੰਮੀ ਸਹੀ ਹੈ।
ਮੇਰੀ ਮੰਮੀ ਚੰਗੀ ਆ।
ਨਾਲ ਬਸ।
ਤੇਰੀ ਮੰਮੀ ਬਹੁਤ ਚੰਗੀ ਆ, ਅਸੀਂ ਮਾੜੇ ਆ। ਤੇਰੀ ਮੰਮੀ ਬਹੁਤ ਚੰਗੀ, ਲੜਾਕੀ ਸਾਰੇ ਜ਼ਮਾਨੇ ਦੀ,
ਤੇ ਚੰਗੀ ਆ ਮੈਂ
ਲੜਨ ਬਹਿ ਜਾਂਦੀ ਮੇਰੇ ਨਾਲ।
ਤੇ ਤੁਹਾਡੇ ਵਾਸਤੇ ਮਾੜੀ ਆ।
ਆਹ, ਇਹ ਇਹ ਲੜਾਈ ਇਹਨੂੰ ਸਿਖਾਈ, ਹੋਰ ਕੁਛ ਨਹੀਂ ਸਿਖਾਇਆ।
ਇੱਥੋਂ ਆਣ ਕੇ ਸਿੱਖੀ ਮੈਂ।
ਉਹ ਨ- ਨਿਕਲ ਗਏ ਚੁੱਪ ਕਰਕੇ, ਉਹ ਬੋਲੇ ਨੀ ਬੀਬੀ,
ਹੁਣ ਤੂੰ ਫੇਰ ਚੱਲ ਜਾ ਅੰਦਰ।
ਉਹ ਵੜ ਗਏ ਅੰਦਰ ਲੈ।
ਉਹ ਵੜ ਜਾਂਦਾ ਅੰਦਰ, ਡਰਦਾ ਵਿਚਾਰਾ, ਕੀ ਕਰੇ, ਉਹ ਡਰਦਾ। ਆਈ ਆ ਇਹਦੇ ਕੋਲ ਹੁਣ ਸੌ ਸੌ ਕੋ ਅਸੀਂ ਡਰਦੇ ਆ, ਇੰਨੀ ਲੜਾਕੀ ਆ ਇਹ।
ਹੈਂ?
ਇਹ ਜਾਂ ਤੇ ਕੋਈ ਪੈਗ ਪੁੱਗ ਲਾ ਕੇ ਆਵੇ ਫੇਰ ਗੱਲ ਬਣਨੀ।
ਜਾਣ ਕੇ ਆਹ ਪੈਗ ਲਾਉਣ ਜਾਂਦਾ ਪੈਗ ਲਾਉਣ।
ਹੈਂ? ਦੇਖ ਕਿੱਦਾਂ ਸਰਾਣੇ ਬਹਿ ਗਈ ਤੇਰੇ ਚੁੰਨੀ ਚੰਨੀ ਲੈ ਕੇ।
ਆ ਦੇ ਲੱਗਦਾ ਸਾਹਮਣੇ ਐ ਭਈ ਚੰਗੀ ਤਰ੍ਹਾਂ ਵੀ ਮੈਂ ਇਹਦੀ ਕਰਾਂ ਹੀ ਕਰਾਂ ਇਹਦਾ ਹੈ। ਮੇਰੀ ਚੁਗਲੀ ਚੁਗਲੀਆਂ ਆਪ ਕਰਦੀ ਤੇ ਨਾਂ ਮੇਰਾ ਲਾਉਂਦੀ ਹੈ।
ਦੱਸ ਤਾਂ ਸਹੀ ਕਿਹਦੇ ਨਾਲ ਕੀਤੀਆਂ?
ਦੇ ਤਾਂ ਸਹੀ ਬੀਬੀ ਇਹ।
ਤਾਂ ਤੂੰ ਕਹਿ- ਮੈਂ ਕਿਹਦੇ ਲਈ ਕੀਤੀਆਂ?
ਮੈਂ ਤਾਂ ਮੈਨੂੰ ਤਾਂ ਸਾਰੇ ਦੱਸਦੇ ਆ।
ਆ ਲੈ।
ਆ ਤੈਨੂੰ ਤਾਂ ਸਾਰੇ ਤੈਨੂੰ ਤੈਨੂੰ ਸਾਰੇ ਦੱਸਦੇ, ਮੈਨੂੰ ਕੋਈ ਨਹੀਂ ਦੱਸਦਾ।
ਇੱਧਰ ਤੇ ਹਾਂ ਕੁਰਸੀ ਲੈਣੀ ਆ ਨਾਲ ਬਰਾਬਰ।
ਨਹੀਂ, ਮੈਂ ਤੇਰੇ ਬਰਾਬਰ ਪਾਉਣਾ ਨਾ ਲੜਾਕੀ ਦੇ।
ਮੈਂ ਤੇ ਖਤਰੇ ਦਾ ਘੁੱਗੂ ਬੋਲਣ ਡਿਆ ਤਾਂ ਕਰਕੇ।
ਤੇਰਾ ਤੇ ਤੇਰਾ ਪੱਖ ਪੂਰਨ ਆ ਗਿਆ। ਇਹ ਡਰਦਾ ਵਿਚਾਰਾ ਥਰ ਥਰ ਕਰਦਾ ਤੇਰੇ ਕੋਲੋਂ। ਉਹ ਦੇਖੀ ਕਿਤੇ ਬਾਹਰ ਨਾ ਡਾ ਕੁਰਸੀ ਅੰਦਰ ਡਾ। ਇਹ ਤਾਂ ਭਰਾਵਾ ਭੈਂਡਾਂ ਵਾਂਗੂ ਲੜ ਪੈਂਦੀ ਹੈ ਨਾਲ। ਇਹ ਤਾਂ ਲੜਦੀ, ਇਹਦਾ ਡੰਗ ਬੜਾ ਤੇਜ਼ ਹੈ।
ਡੰਗ ਬੜਾ ਤੇਜ਼ ਆ।
ਤੇ ਇੱਧਰ ਦਾ ਡੰਗ ਵੱਜਣ ਡਿਆ ਏ।
ਇਹਦੇ ਡੰਗ ਇਹਦੇ ਡੰਗ ਦੀ ਸੋਚ ਨਹੀਂ ਲੱਗਦੀ।
ਹੈਂ, ਗੱਲ ਸੁਣ।
ਇੰਨਾ ਇੰਨਾ ਜ਼ਹਿਰ ਹੈ ਇਹਦੇ ਵਿੱਚ, ਇੰਨਾ ਜ਼ਹਿਰ ਹੈ ਇਹਦੇ ਵਿੱਚ।
ਆ ਕੁੱਤਿਆ ਆ ਵੀ ਸੁਣੀ ਜਾਣਾ ਤੂੰ।
ਮੇਰੀ ਗੱਲ ਸੁਣ ਲੈ ਬੀਬੀ, ਮੇਰੀ ਮਾਂ ਨੂੰ ਨਾ ਕੁਛ ਕਹੀਂ ਫਾਲਤੂ।
ਹਾਂ, ਤੇ ਤੂੰ- ਮਾਂ ਤੇਰੀ ਕਹਿੰਦੀ ਨਾ, ਤੇਰੀ ਮਾਂ ਬਹੁਤ ਹੈ ਡੀਸੀ ਲੱਗੀ ਮੇਰੇ ਤੇ, ਹਨਾ?
ਮ- ਮੇਰੀ ਮਾਂ ਦੀ ਤਾਂ ਜ਼ਬਾਨ ਨਹੀਂ ਹੈਗੀ।
ਜ਼ਬਾਨ ਬਾਈ ਤੇ ਜਾਂਦੀ, ਹੋਰ ਕਿੱਦਾਂ ਜ਼ਬਾਨ ਪਾਉਣੀ
ਮੈਂ
ਉਹ ਤਾਂ ਵਿਚਾਰੀ ਬੋਲਦੀ ਨਹੀਂ।
ਨਾ ਨਾ, ਉਹ ਤਾਂ ਗੁੰਗੀ ਆ।
ਇਹ ਕਿੱਦਾਂ ਉਹ ਚਕੋ ਚਕੋ ਕੇ ਪੈਂਦੀ, ਇੰਨਾ ਜ਼ਹਿਰ, ਇੰਨਾ ਜ਼ਹਿਰ।
ਆ ਆ
ਇੰਨਾ ਤੇਰੇ ਨਾਲੋਂ ਵੀ ਜ਼ਿਆਦਾ।
ਮੈਂ ਤਾਂ ਬੈਠੀ ਆਰਾਮ ਨਾਲ।
ਤੂੰ ਆਰਾਮ ਨਾਲ ਬੈਠੀ ਹੈ, ਤੂੰ ਤਾਂ ਅੱਗ ਐਸੀ ਲਾਉਣੀ ਜਿਹੜੀ ਮੁੜ ਕੇ ਬੁੱਝੇ ਹੀ ਨਾ ਕਦੇ।
ਹੈ ਇਹ ਨਾ
ਹੈਂ? ਇਹ ਦੇਖ ਲੈ ਬਣੀ ਪਈ
ਲਾਈਟਰ ਜੇਬ 'ਚ ਹੀ ਰੱਖਿਆ ਹੁੰਦਾ ਆ।
ਕਹਿੰਦੀ
ਅੱਗ ਐਸੀ ਲਾਉਂਦੀ ਹੈ ਨਾ ਤੀਲੀ।
ਕੱਲ ਕਿਸੇ ਨੂੰ, ਕੱਲ ਪਤਾ ਨਹੀਂ ਕੌਣ ਆਇਆ ਘਰੇ, ਉਹਨੂੰ ਕਹਿੰਦੀ, ਉਹ ਕਹਿੰਦੀ ਮੈਂ- ਮੈਨੂੰ ਮੈਨੂੰ ਸੁਣ ਗਈ ਗੱਲ, ਕਹਿੰਦੀ ਮੈਂ ਹੀ ਇਹਨੂੰ ਸਾਂਭ ਗਈ, ਨਹੀਂ ਤੇ ਇਹ ਕਿਸੇ ਦੇ ਵਾਸ।
ਹੂੰ। ਨਾ, ਇਹ ਤਾਂ ਇਹ ਤਾਂ ਸਾਂਭਦੀ ਮੈਨੂੰ ਬਹੁਤ, ਸਿਰ ਤੇ ਚੁੱਕੀ ਫਿਰਦੀ ਮੈਨੂੰ। ਰੋ ਰੋ- ਰੋਟੀ ਬਰਕੀ ਖਾਣੀ ਉਹ ਤਾਂ ਖਾਣੀ ਆ।
ਚੁੱਕਿਆ ਨਾ ਹੋਰ ਕਿੱਦਾਂ ਚੁੱਕਾਂ?
ਆਹੋ, ਜਾਂ ਜਾਂ ਖੁਸ਼ ਹੋ ਕੇ ਦੇ।
ਹੋਰ ਕਿੱਦਾਂ ਚੁੱਕੀ ਦਾ?
ਖੁਸ਼ ਹੋ ਕੇ ਦੇ ਚਾਹੀ।
ਰੋਟੀ ਦੀ ਤਾਂ ਸਾਰੀ ਗੱਲ ਹੈ, ਹੋਰ ਕਿੱਦਾਂ ਚੁੱਕੀ ਦਾ?
ਹਾਂ
ਤਾਂ ਰੋਟੀ ਖਾਣੀ ਨਹੀਂ, ਰੋਟੀ ਤਾਂ ਖਾਣੀ, ਰੋਟੀ ਜ਼ੋਰ ਨਾਲ ਖਾਣੀ ਹੈ।
ਰੋਟੀ ਪਿਆਰ ਨਾਲ ਖਾਈਦੀ, ਜ਼ੋਰ ਨਾਲ ਨਹੀਂ ਖਾਈਦੀ।
ਆ ਉਹਨੇ ਇਦਾਂ ਹੀ ਖਾਣੀ।
ਪਿਆਰ ਨਾਲ ਨਹੀਂ ਮੈਂ ਖਾਣੀ, ਮੈਂ ਏਦਾਂ ਹੀ ਖਾਣੀ ਹੈ। ਤੂੰ ਲਾ ਲਾ ਜ਼ੋਰ ਜਿਹੜਾ ਲਾਉਣਾ, ਮੈਂ ਮੈਂ ਰੋਟੀ ਰੋਬ ਨਹੀਂ ਖਾਣੀ ਹੈ।
ਦੇ।
ਤੇ ਜੇ ਮੈਂ ਰੋਹ ਪਾਉਣ ਲੱਗ ਪਈ ਤੇ ਮੈਂ ਰੋਹ ਪਾਉਣ ਲੱਗ ਪਈ ਤੇ
ਹਾਂ, ਰੋਬ ਤੇਰਾ ਨੀ ਚੱਲਦਾ, ਤੇਰਾ ਰੋਬ ਨਹੀਂ ਚੱਲ ਸਕਦਾ ਇੱਥੇ।
ਕਿਉਂ ਨਹੀਂ ਚੱਲਣਾ? ਕਿਉਂ? ਮੈਨੂੰ ਕੱਲ ਮੇਰੀ ਭਰਜਾਈ ਕਹਿਣ ਡਈ, ਕਹਿੰਦੀ ਕਹਿੰਦੀ ਤੂੰ ਇੰਨੀ ਕੁੱਤੇ ਖਾਣੀ ਕਰਾਉਣੀ ਆ, ਕੀ ਕੀ ਤੂੰ ਗਲਤੀ ਕੀ ਕੀਤੀ ਸਾਨੂੰ ਦੱਸ।
ਹਾਂ,
ਉਹਨਾਂ ਕੋਲ ਨਹੀਂ ਸੁਣ ਹੁੰਦਾ ਇਹ।
ਕਿਆ ਕੁੱਤੇ ਖਾਣੀ ਹੈ ਹੈ ਤਾਂ ਤੂੰ ਕੁੱਤੇ ਖਾਣੀ ਕਰਾਉਣ ਵਾਲੀ ਕਰਕੇ ਛੱਡਦੀ ਹੈ।
ਉਹ ਮੈਨੂੰ ਕਹਿੰਦੇ ਵੀ ਏਦਾਂ ਨਹੀਂ ਸੁਣ ਹੁੰਦਾ ਸਾਡੇ ਕੋਲ।
ਤੂੰ ਕਰਕੇ ਛੱਡਦੀ ਹੈ, ਤੂੰ ਕਰਾਉਣੀ ਹੈ, ਤੂੰ ਕਰਕੇ ਛੱਡਦੀ ਹੈ।
ਉਹ ਕਹਿੰਦਾ ਵੀ ਅਸੀਂ ਆਣ ਕੇ ਪੁੱਛਣਾ ਆ ਵੀ ਇੰਨਾ ਹਰ ਵੇਲੇ ਹਰ ਵੇਲੇ ਆਉਂਦੇ ਆ ਬਾਹਰ ਦੇ ਪੁੱਛੋ ਕਹਿੰਦਾ।
ਆਹ ਹੀ ਡਰਾਵੇ ਦੇਈ ਜਾਂਦੀ, ਮੈਂ ਪੁੱਛਣਾ, ਮੇਰੇ ਭਰਾਵਾਂ ਨੇ ਪੁੱਛਣਾ।
ਤੂੰ ਭਰਾ ਤੋਂ ਜਾਂਦੇ ਤਾਂ ਹੈ ਨੀ ਗੇ, ਕਿੱਥੇ ਹੈਗੇ ਤੇਰੇ ਭਰਾ? ਹੈਂ? ਲਿਆ ਹੈ ਜ਼ਿਆਦਾ ਉਹਨਾਂ ਨੂੰ।
ਉਹ ਡਰ ਉਹ ਡਰਦੇ ਨਹੀਂ ਹੈਗੇ।
ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਪੁੱਛਾਂ ਫਿਰ।
ਡਰਦੇ ਨਹੀਂ, ਸਿਰਫ ਇਹ ਕਹਿੰਦੇ ਵੀ ਚਲੋ ਅਸੀਂ ਇੰਨੇ ਹੀ ਸਿਆਣੇ ਵੀ ਅਸੀਂ ਕੁਛ ਕਹਿ ਸਕਦੇ।
ਡਰਦਾ ਤੇ ਡਰਦੇ ਤਾਂ ਬਹੁਤ, ਤੂੰ ਵੀ ਡਰਦੇ, ਉਹ ਵੀ ਡਰਦੇ, ਬੜੇ ਡਰਦੇ ਆ, ਬਹੁਤ ਡਰਦੇ ਆ।
ਭਲੇ ਮਾਨਸ ਬਹੁਤ ਆ ਉਹ ਕਰਦੇ ਆ।
ਬੀਬੀ ਇਹਦੀ ਤਿੱਖੀ ਕਿਉਂ ਹੈ ਕਿਹੜੀ?
ਇਹ ਦੇ ਕਿੰਨੀ ਦੇ ਐਸੀ ਤੀਲੀ ਲਾਉਂਦੇ ਮੁੜ ਕੇ ਬੁੱਝਦੀ ਨਹੀਂ ਉਹ।
ਆਹ ਲੈ ਤੀਲੀ ਇੱਧਰ ਤੇ ਇੱਧਰ ਤੇ ਕਿਤੇ ਲੱਗਦੀ ਹੈ ਨਹੀਂ ਤੀਲੀ।
ਆ ਦੇਖ ਲਾ, ਆ ਵੇਖ ਲਾ।
ਤੀਲੀ ਤੇ ਇੱਧਰੋਂ ਲੱਗਦੀ ਹੈ।
ਤੀਲੀ ਮੇਰੇ ਕੋਲ ਨਹੀਂ ਲੱਗਦੀ, ਤੂੰ ਲਾਉਣੀ ਆ। ਮੈਨੂੰ ਤਾਂ ਮੈਂ ਫਿਰ ਤਾਂ ਮਚਣਾ ਹੀ ਹੈ ਜਾਂ ਤੀਲੀ ਲਾ ਤੇ ਮਚਣਾ ਹੀ ਹੈ।
ਕਹਿੰਦੀ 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 ਇਹ ਤੇ ਇਹਦਾ ਪੁੱਤ ਜਲਾਦ ਆ ਘਰ 'ਚ। ਆਹ ਗੱਲ ਮੈਂ ਕੱਲ ਸੁਣੀ।
ਪੁੱਤ ਚਲਾਕ ਹੈ।
ਕਹਿੰਦੀ ਪੁੱਤ ਇਹਦਾ ਤੇ ਇਹ ਜਲਾਦ ਆ, ਜਲਾਦ।
ਹਾਂ, ਆਈ ਜਲਾਲ ਆਈ।
ਆਹੋ।
ਕੀ ਤੈਨੂੰ ਕਰਦੇ ਸੀ ਅਸੀਂ?
ਜਲਾ ਦੀ ਆ, ਹੋਰ ਕੀ ਤੁਸੀਂ।
ਨਹੀਂ, ਕੀ ਕਰਦੇ ਅਸੀਂ ਤੈਨੂੰ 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 ਕੀ ਕਹਿੰਦੇ ਅਸੀਂ?
ਆ ਵੀ ਹੁਣ ਆ ਹੁਣ ਘੁੱਗੂ ਬਣ ਕੇ ਬਹਿ ਜਾਂਦਾ ਕਿਤੇ, ਬਥੇਰਾ
ਕਹਿੰਦੀ
ਹੈਂ, ਘੁੱਗੂ
ਹਾਂ।
ਚਲਾ ਦੀ ਆ ਇਹ ਬਣਾਇਆ ਬੇਬੇ ਨੇ।
ਘੁੱਗੂ ਬਣਿਆ ਤੇ ਘੁੱਗੂ ਬਣਿਆ ਤੇ ਕੀ ਕਰੇ?
ਹਾਂ, ਉਹ ਪਤਾ ਕੀ ਮੈਂ ਕੁਛ ਨਹੀਂ ਕੀ
ਤੂੰ ਉਹਨੂੰ ਕੁਛ ਕਰਨ ਦਿੰਦੀ ਆ? ਨਹੀਂ, ਉਹਨੂੰ ਕੁਛ ਕਰਨ ਨਹੀਂ ਦਿੰਦੀ, ਉਹ ਡਰਦਾ ਵਿਚਾਰਾ ਕੀ ਕਰੇ? ਤੇ ਹੈ ਹੈ ਨਹੀਂ ਆਇਆ ਨੇ ਆ ਹੈ ਨਹੀਂ, ਉਹ ਉਹ ਦੌੜ ਜਾਂਦਾ ਵਿਚਾਰਾ, ਉਹ ਮੁੜ ਕੇ ਤੁਸੀਂ ਗੱਲ ਹੀ ਨਹੀਂ ਕਰਦਾ।
ਤੇ ਕਰਨੀ ਕਿੱਦਾਂ, ਸੌਦਾ ਲਿਆਉਣਾ ਨਹੀਂ ਆਸਾਨ ਕਰਨਾ।
ਕਹਿੰਦੀ ਕਹਿੰਦੀ ਇਹਨਾਂ ਨੇ ਮੈਨੂੰ ਤਸੀਹੇ ਦੇ ਦੇ ਕੇ ਮੈਨੂੰ ਬਿਮਾਰੀਆਂ ਲਾਤੀਆਂ। ਤੇਰੇ ਵੱਲੋਂ ਕਿਹਾ, ਤੇਰੇ ਵੱਲੋਂ ਕਿਹਾ।
ਏਦਾਂ ਹੀ ਕੀਤੀ ਆ ਨਾ। ਮੈਂ ਕਿਹਾ ਮੈਂ ਆਹੋ ਆਹੋ।
ਮੈਂ ਮੈਂ ਬਿਮਾਰੀਆਂ ਲਾਈਆਂ ਤੈਨੂੰ? ਅੱਛਾ, ਬਿਮਾਰੀਆਂ ਮੈਂ ਲਾਈਆਂ ਤਾਂ ਤੁਹਾਨੂੰ ਕਿਹਨੇ ਲਾਈਆਂ ਆ? ਮੈਨੂੰ ਕਿਹਨੇ ਲਾਈਆਂ?
ਬਿਮਾਰੀ ਹੈ ਹੀ ਕੋਈ ਨਹੀਂ, ਲੱਗੀ ਕਿੱਥੋਂ ਆ?
ਨਾ ਤੈਨੂੰ ਤੇ ਤੂੰ ਮੈਨੂੰ ਤੈਨੂੰ ਦੀ ਕੋਈ ਬਿਮਾਰੀ, ਤੂੰ ਜਾਣ ਕੇ ਕਰਦੀ ਹੈ।
ਜਿਹੜਾ ਬੰਦਾ ਐਡੀ ਜ- ਜਿਹੜਾ ਬੰਦਾ ਐਡੀ ਜੁਰਤ ਨਾਲ ਇੰਨਾ ਕਪੱਤਾ ਲੜਾਕਾ ਹੋਏ, ਉਹ ਬਿਮਾਰ ਹੋ ਸਕਦਾ ਹੈ?
ਤੇਰੇ ਨਾਲ ਹੈ ਨਹੀਂ ਕਪਾਤੀ ਮੈਂ। ਅੱਛਾ,
ਇਹ ਜਿਹੜੀ ਨਾ-
ਬਿਮਾਰ ਤੇ ਮੈਂ ਹਾਂ।
ਉਧਰ ਬੋਲੀ, ਡੈਡੀ ਵੀ ਬੋਲੇ।
ਇਹ ਜਿਹੜੀ ਨਾਰੀ ਸ਼ਕਤੀ ਆ ਨਾ, ਇਹਦਾ ਰੱਬ ਹੀ ਰਾਖਾ ਆ।
ਹਾਂਜੀ। ਰੱਬ।
ਜੇ ਬੁੜੀਆਂ ਜਿਹੜੀਆਂ ਨਾ, ਜਿਹੜੀਆਂ
ਹਾਂ, ਤੇਰੇ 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 ਚ ਜ਼ਹਿਰ ਇੰਨੀ ਹੈ ਨਾ, ਇੰਨੀ ਜ਼ਹਿਰ ਹੈ ਨਾ ਤੇਰੇ ਵਿੱਚ।
ਇੱਧਰ ਸੁਣੋ, ਇ- ਇੱਧਰ ਸੁਣੋ, ਜਿਹੜੀਆਂ ਬੁੜੀਆਂ ਨਾ,
ਇੱਧਰ ਇੱਧਰ ਤੇ ਖੰਡ ਖੰਡ ਭੁਲੀ ਆ ਮੂੰਹ ਚ ਮਿਸਰੀ।
ਹਾਂਜੀ।
ਬੁੜੀਆਂ ਕਹਿੰਦੇ ਆ ਵੀ ਇੱਕ ਤੇ ਮੇਰਾ ਪੁੱਤ ਚੰਗਾ ਤੇ ਨਾ ਮੇਰੀ ਨੂੰਹ ਚੰਗੀ ਆ, ਤੇ ਦੂਜੇ ਪਾਸੇ ਮੇਰਾ ਜਿਹੜੀ ਧੀ ਚੰਗੀ ਆ, ਜਵਾਈ ਮਾੜਾ।
ਹਾਂ ਹਾਂ। ਆ ਲੈ, ਤੇਰੇ ਦੁਆਲੇ ਹੋ ਗਿਆ ਜੀ,
ਹੁਣ ਅੱਛਾ,
ਉਹਦਾ ਜਵਾਬ ਦੇ।
ਅੱਛਾ, ਨਹੀਂ ਨਹੀਂ,
ਤੇਰੇ ਦੁਆਲੇ ਹੋ ਗਏ।
ਜਿਹੜੀ ਦੇਖ ਲੈ ਕਪੱਤੀ ਹੈ ਨਾ, ਉਹਦੀ ਗੱਲ ਹੋਇਆ।
ਇ- ਇੱਧਰ ਸੁਣੋ,
ਆ ਦੇਖ ਲੈ, ਬਸ
ਜੇ ਜੇ ਜਿਹਦੇ ਕੋਲ
ਇੱਧਰ ਨਹੀਂ ਨਹੀਂ,
ਬਸ
ਡਰਦਾ ਉਹਦੀ ਗੱਲ ਹੋਇਆ।
ਇੱਧਰ ਸੁਣੋ। ਤੇ
ਬਸ ਬਸ।
ਬਸ।
ਤੇ ਜਿਹੜੀਆਂ ਜਿਹੜੀਆਂ ਜਿਹੜੀ ਦੂਜੀ ਹੈ ਨਾ, ਦੂਜੀ ਨਾਰੀ ਸ਼ਕਤੀ ਜਿਹੜੀ ਆ, ਉਹ ਕਹਿੰਦੀ ਵੀ ਮੈਂ ਚੰਗੀ ਆ,
ਹਾਂ ਹਾਂ
ਹਾਂ, ਅੱਛਾ।
ਮੇਰਾ ਘਰ ਵਾਲਾ ਨਹੀਂ ਚੰਗਾ।
ਹਾਂ।
ਉਧਰੋਂ ਮੇਰੇ ਮੇਰੇ ਭੈਣ ਭਰਾ ਚੰਗੇ ਆ, ਮੇਰੇ ਮਾਂ ਪਿਓ ਚੰਗੇ ਆ, ਨਾ ਮੇਰੀਆਂ ਭਰਜਾਈਆਂ ਚੰਗੀਆਂ, ਨਾ ਤੂੰ ਚੰਗਾ, ਨਾ
ਜਾਂ ਮੇਰੀ ਸੱਸ ਨਹੀਂ ਚੰਗੀ, ਮੇਰੀ ਸੱਸ ਨਹੀਂ ਚੰਗੀ। ਹਾਂ।
ਇਹ ਏਦਾਂ ਤਾਂ ਕੋਈ ਕਹਿੰਦੀ ਨਹੀਂ ਮੇਰੇ ਭਰਜਾਈਆਂ ਤੇ ਮੇਰੇ ਭਰਾ ਨੂੰ ਚੰਗੇ ਹੁੰਦੇ ਤਾਂ ਕੋਈ ਨਹੀਂ ਕਹਿੰਦੀ।
ਜੀਜੇ ਚੰਗੇ ਆ। ਆਹੋ, ਨਹੀਂ ਨਹੀਂ।
ਇਹ ਸਹੁਰਿਆਂ ਦੇ ਗਾਲਾਂ ਵੱਢਦੀਆਂ।
ਕਹਿੰਦੀਆਂ ਤੇਰੇ ਵਰਗੀਆਂ ਭਰਜਾਈਆਂ ਨੂੰ ਕਹਿੰਦੀਆਂ ਹੁੰਦੀ ਚੁਗਲੀਆਂ ਕਰਦੀ ਹੁੰਦੀ, ਆਪਣੀਆਂ ਭਰਜਾਈਆਂ ਦੀ ਚੁਗਲੀਆਂ ਕਰਦੀ ਜੀ ਮੇਰੇ ਨਾਲ।
ਹਾਂ ਹਾਂ
ਇਹ ਆ ਤੂੰ ਆਪਣੀ ਭਰਜਾਈਆਂ ਦੀ ਚੁਗਲੀਆਂ ਕਰਦੀ ਰਹੀ ਇਹਦੇ ਨਾਲ,
ਹਾਂ, ਕਹਿੰਦੀ ਹੁੰਦੀ
ਹਾਂ, ਭਰਾਈਆਂ
ਮੇਰੀ ਪੁਰਾਣੀ ਪੁਰਾਣੀ ਭਰਜਾਈ ਨਹੀਂ ਚੰਗੀ, ਮੇਰੀ ਭਰਜਾਈ ਉਹ ਨਹੀਂ ਚੰਗੀ।
ਤੇਰੀ ਭਰਜਾਈ ਆਉਣ ਕੋ ਆਈ ਕੌਣ ਆ ਵਿਚਾਰੀ ਉਹ?
ਮੇਰੇ
ਆਪਣੀ ਭਰਜਾਈਆਂ ਦੀਆਂ ਚੁਗਲੀਆਂ ਕਰਦੀ ਰਹੀ ਆ ਮੇਰੇ ਨਾਲ।
ਮੇਰੇ ਨਾਲ ਕਰਦੀ ਰਹੀ ਆ।
ਮੇਰੀਆਂ ਭਰਜਾਈਆਂ ਚੁਗਲੀਆਂ ਵਾਲੀਆਂ ਹੈ ਹੀ ਨਹੀਂ ਮੇਰੀਆਂ।
ਇਹ ਤੂੰ ਇਹਦੇ ਨਾਲ ਕਰਦੀ ਰਹੀ ਆ।
ਹਾਂ, ਆ ਹੁਣ ਮੁੱਕਰਦੀ ਆ।
ਮੈਂ ਮੈਂ ਇਹ ਮੇਰੀਆਂ ਭਰਜਾਈਆਂ ਚੁਗਲੀਆਂ ਵਾਲੀਆਂ ਹੈ ਨਹੀਂ, ਉਹ ਏਦਾਂ ਦੀਆਂ ਵਿਚਾਰੀਆਂ ਹੈ ਹੀ ਨਹੀਂ।
ਹੁਣ ਵਿਚਾਰੀਆਂ ਆ ਗਈਆਂ ਇੱਥੇ, ਹੁਣ ਵਿਚਾਰੀਆਂ ਕਹਿ ਤਾ।
ਹਾਂ, ਪਿਆ ਹੈ ਹੀ ਵਿਚਾਰੀਆਂ ਉਹ।
ਮੈਂ ਦੱਸਾਂ ਨਾ ਜੋ ਕੁਛ ਕਹਿੰਦੀ ਰਹੀ।
ਉਹ ਸੱਤ ਪਰ ਕਿਆ ਪੁੱਛ ਲੈ, ਪੁੱਛ ਲੈ।
ਗੱਲ ਕਰੂਗੀ ਉਹ ਜਿਹੜੀ ਜਿਹੜੀ ਰਹੇ ਰੱਬ ਦਾ ਨਾਂ।
ਮੈਂ ਕਹਿੰਦੀ ਪੁੱਛ ਲੈ ਕਿ ਖਰੇ ਕਿੱਥੋਂ ਕੱਢਦੀ ਗੱਲ
ਆਹ
ਨਹੀਂ, ਮੈਂ ਦੱਸਦੀ ਆ।
ਨੂੰ ਇਹ।
ਕਹਿੰਦੀ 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 ਆ ਜਾਂਦੇ ਸਵੇਰੇ ਪ੍ਰਾਹੁਣੇ, ਨਾ ਮੈਨੂੰ ਚਾਹ ਤੇ ਨਾ ਮੈਨੂੰ, ਮੈਂ ਸਵਾਰ ਦੀ ਫਾਇਲ ਲੱਗੀ ਆ, ਕਿੱਡੀ ਖੁਸ਼ ਹੁੰਦੀ ਕਹਿੰਦੀ ਜਿਹੜੇ ਪ੍ਰਾਹੁਣਾ ਆ ਜਾਵੇ। ਐਦਾਂ ਕਿਹਾ ਮੈਨੂੰ।
ਜਿੱਦਾਂ ਤੂੰ ਖੁਸ਼ ਹੁੰਦੀ ਏਦਾਂ ਮੈਂ ਵੀ ਖੁਸ਼ ਹੁੰਦੀ ਹਾਂ। ਤੂੰ ਨਹੀਂ ਹੁੰਦੀ ਆਪਣੇ ਨਾਲ?
ਮੇਰੇ ਵਿਚਾਰੇ ਆਉਂਦੇ ਨਹੀਂ, ਕਹਿੰਦੇ ਉਹਨਾਂ ਨੂੰ ਪਤਾ ਵੀ ਇਹ ਕੋਲ ਹੁਣ ਕੰਮ ਨਹੀਂ ਹੁੰਦਾ, ਇਹ ਕੋਲ ਰੋਟੀ ਪਕਾਈ ਨਹੀਂ ਜਾਂਦੀ।
ਉਹਦਾ ਤਾਂ ਕਹੀ, ਉਹਦਾ ਤਾਂ ਕਹਿੰਦੀ ਮੇਰੇ ਆ ਜਾਣੇ, ਮੇਰੇ ਆ ਜਾਣੇ, ਆਏ ਤਾਂ ਹੈ ਨਹੀਂ ਤੇਰੇ।
ਜਿੱਦਣ ਆ ਗਏ ਨਾ ਤੇ ਤੇਰੇ ਵਰਗੀ ਤਾਂ ਕੁਸਕਣਾ ਨਹੀਂ
ਆ ਜਾਣੇ।
ਆ
ਫਿਰ।
ਉਹ ਮੈਂ ਕਿਹਾ ਹੁਣ ਮੰਗਾ, ਹੁਣ ਮੰਗਾ।
ਕਹਿੰਦੀ ਤੇਰੇ ਵਰਗੇ ਨੇ ਕੁਸਕਣਾ ਨਹੀਂ।
ਮੰਗਾਉਣੇ ਹੀ ਪੈਣੇ ਆ।
ਮੈਂ ਡਰਦੇ ਲੈ, ਮੈਨੂੰ ਬੜਾ ਡਰ ਪਿਆ ਕਿਸੇ ਦਾ, ਮੈਂ ਨਹੀਂ ਕਿਸੇ ਦਾ ਡਰਦੀ ਡਰਦੀ।
ਆਹ ਦੱਸ, ਡਰਾਉਂਦਾ ਹੀ ਆ। ਕਹਿੰਦੀ ਕਹਿੰਦੀ ਰਾਣੀ ਆ ਗਈ ਤੇ ਰਾਣੀ ਨੇ ਸਿੱਧੀ ਕਰ
ਬੀਬੀ ਨੇ ਸੂਟ ਬੜਾ ਵਧੀਆ ਪਾਇਆ।
ਮੈਂ ਰਾਣੀ ਮੇਰੀ ਗੱਲ ਕਦੀ ਨਹੀਂ ਕਰ ਸਕਦੀ,
ਦੇਣੀ। ਦੱਸ।
ਉਹ ਤੇ ਮੈਨੂੰ ਕਹਿੰਦੀ ਕਹਿੰਦੀ ਵੀ ਤੇਰੀ ਬੇਇੱਜ਼ਤੀ ਬੜੀ ਹੁੰਦੀ ਆ, ਸਾਡੇ ਕੋਲ ਝੱਲ ਨਹੀਂ ਹੁੰਦੀ।
ਨਾ ਤੇ ਨਾ ਕਰ ਸਕਦੀ। ਮੈਂ ਕਿਹਾ ਆ ਲੈਣ ਦੇ ਉਹਨੂੰ, ਕਿਤੇ ਆਏਗੀ ਤਾਂ ਮੈਂ ਉਹਨੂੰ, ਮੇਰੀ ਗੱਲ ਨਹੀਂ ਉਹ ਕਰ ਸਕਦੀ।
ਕਹਿੰਦੀ ਕਹਿੰਦੀ ਲੈ ਜਾਣਾ ਇਹਨੂੰ ਅਸੀਂ, ਬਲਾਚੌਰ ਰੱਖ ਲੈਣਾ, ਇੰਨੀ ਨਹੀਂ ਅਸੀਂ ਕੁੱਤੇ ਖਾਣੀ ਕਰਾ ਸਕਦੇ।
ਅਗਲੀ ਦੁੱਖ ਨਾਲ ਲਾ
ਬਲਾਚੌਰ ਚੱਲ ਜਾਣਾ ਕਹਿੰਦੀ ਆ ਬਲ ਆ ਆ
ਤੇ ਤੂੰ ਜਾ, ਚੱਲ ਜਾ, ਤੇਰੀ ਮਰਜ਼ੀ ਹੈ। ਜੇ ਤੂੰ ਜਾਣ ਤੇ ਆਈ ਤਾਂ ਅਸੀਂ ਕੀ ਕਰਨਾ? ਅਸੀਂ ਤਾਂ ਤੇ ਲੱਤ ਬੰਨ ਲੈਣੀ ਹੈ।
ਤੇ ਕਹਿਣਾ ਹੀ ਆ, ਜਾਣ ਕਿੱਥੇ ਦੇਣਾ ਮੈਨੂੰ? ਆ ਉਦੋਂ ਜਾਣ ਨਹੀਂ ਦਿੱਤਾ, ਮੈਂ ਤਿਆਰ ਹੋਈ ਹੋਈ ਜੋ ਰੱਖ ਲਿਆ।
ਤੇ ਜਾ ਤੇ ਜਾਣਾ ਵੀ ਤਾਂ ਤੇਰੇ ਨਿਆਣੇ ਤੇਰੇ, ਮੇਰਾ ਮੇਰੇ ਮੇਰੇ ਤਾਂ ਹੁਣ ਆਹ ਹੀ ਨਿਆਣਾ ਨਾ ਮੇਰਾ, ਜਿਹਨੇ ਤੇਰੇ ਵੱਲ ਦੀ ਗੱਲ ਕੀਤੀ ਹੈ।
ਨਿਆਣੇ ਦੀ ਘਰ ਦੀ ਹੈਗੀ ਆ। ਉਹਨਾਂ ਤੇਰੇ ਵਰਗੇ ਦੇ ਬੱਚੇ ਹੀ ਆ, ਆ ਨਿਆਣੇ ਦੀ ਘਰ ਵਾਲੀ ਹੈਗੀ ਆ ਸਾਂਭਣ ਵਾਲੀ, ਰੋਟੀਆਂ ਦੇਣ ਵਾਲੀ ਉਹਨੂੰ।
ਚੱਲ ਠੀਕ ਹੈ, ਵਧੀਆ। ਚੱਲ ਤੂੰ ਮੇਰੀ ਰੋਟੀ, ਮੇਰੀ ਰੋਟੀ ਤੂੰ ਬੰਦ ਕਰ ਦੇ।
ਆ
ਤੇ ਮੈਂ ਕਰਨੀ ਆ ਜਦੋਂ ਪਹਿਲਾਂ ਏਦਾਂ ਹੁੰਦੀ
ਤੇ ਇਹ ਤੇਰੀ ਚੱਲਦੀ ਹੈ ਭਾਈ, ਤੂੰ ਬੰਦ ਕਰ ਸਕਦੀ ਹੈ।
ਤੇ ਮੈਂ ਚਲਾਉਣੀ ਪੈਣੀ ਜਦੋਂ ਏਦਾਂ ਹਰ ਵੇਲੇ ਰਹੋ, ਹਰ ਵੇਲੇ ਰਹੋ।
ਆਹ ਚਲਾ
ਹੈਂ, ਮੇਰੀ ਬੀਬੀ ਦਾ ਟੌਰ ਦੇ ਟੌਰ, ਇਹ ਇਹ ਨਹੀਂ ਦੱਬ ਸਕਦੀ ਕਿਸੇ ਕੋਲੋਂ।
ਦੇ ਲੈ। ਹੂੰ ਤੈਨੂੰ ਸ਼ਰਮ ਨਾ ਆਊਗੀ ਜੇ ਮੈਂ ਕਿਸੇ ਤੋਂ ਮੰਗ ਕੇ ਰੋਟੀ ਖਾਊਂਗੀ ਤਾਂ?
ਇਹ ਤੋਂ ਮੰਗਣੀ ਕਿਉਂ ਆ? ਨੌ ਮੇਰੀ ਨੌ ਹੈਗੀ ਘਰ ਦੇਣ ਵਾਲੀ ਰੋਟੀਆਂ, ਤੇ ਮੈਨੂੰ ਨਹੀਂ ਨਿਕਲਣ ਦੇਣਾ, ਉਹਦੇ ਹੱਥੋਂ ਨਹੀਂ ਖਾਣੀ।
ਤੂੰ ਨਿਕਲ ਕੇ ਬਾਬਾ ਜਾ, ਮਹੀਨਾ ਦਸ ਦਿਨ ਰਹਿ, ਸਾਡੀ ਜਾਨ ਛੱਡ।
ਜਾ ਰਹਿ ਆ ਜਾ ਛੱਡ ਸਾਡੀ।
ਹਾਂ, ਰਹਿਣ ਦੇ, ਰਹਿਣ ਦੇ, ਡਰਾਵੇ ਦਿੰਦੀ, ਰਹਿਣ ਦੇ, ਰਹਿਣ। ਤੈਨੂੰ ਸ਼ਰਮ ਨਹੀਂ ਹੁੰਦੀ ਬੁੱਢੇ ਬਾਰੇ ਹੁਣ ਤੇ ਰਹਿਣ ਦੇਣਾ?
ਕੀ ਗੱਲ ਬੁੱਢੇ ਬਾਰ ਆ ਆ ਆ ਹੁਣ ਆ ਅਜੇ ਤੱਕ ਮੰਜੇ ਤੇ ਬੈਠੀ ਕਹਿੰਦੀ ਮੈਨੂੰ ਲੈ ਕੇ ਚੱਲ, ਹੁਣੇ ਹੀ ਕਹਿਣ ਡਈ ਆ।
ਉਹ ਮੈਂ ਉਹ ਮੇਰੀ ਵੱਖਰੀ ਗੱਲ ਆ, ਮੇਰੀ ਵੱਖਰੀ ਗੱਲ, ਮੈਂ ਹੁਣ ਕਿਤੇ ਜਾ ਨਹੀਂ।
ਮੇਰੀ ਵੀ ਵੱਖਰੀ ਆ,
ਹਾਂ, ਜਿੱਦਾਂ
ਮੇਰੀ ਵੱਖਰੀ ਗੱਲ
ਮੇਰੀਆਂ ਵੀ ਨੂੰਹਾਂ ਆ।
ਜਿੱਦਾਂ ਤੂੰ ਖਬਰ ਨੂੰ ਜਾਂਦੀ, ਮੇਰਾ ਵੀ ਜੀ ਕਰਦਾ ਜਾਣ ਨੂੰ।
ਉਹ ਖਬਰ ਥੋੜਾ ਉੱਥੇ ਫਿਰ ਰਹਿਣਾ ਹੁੰਦਾ ਜਾ ਕੇ ਮਹੀਨਾ ਮਹੀਨਾ।
ਮੈਂ ਰਹਿਣਾ ਰੂਹਣਾ ਨਹੀਂ ਕਿਤੇ ਵੀ, ਰਹਿਣਾ ਨਹੀਂ ਕਿਤੇ।
ਇਹ ਆ।
ਆ
ਇਹ ਤੂੰ ਆਪਣੇ ਮੂੰਹ ਤੋਂ ਕਦੇ, ਮੈਂ ਸਭ ਪੁੱਛਦੀ ਹੁੰਦੀ ਆ।
ਇਹ ਪਤਾ ਕੀ ਆ, ਮਾਪੇ ਸਾਰੀਆਂ, ਇਹਦੇ ਵੀ ਮਾਪੇ ਚੰਗੇ ਆ, ਇਹਦੇ ਵੀ ਮਾਪੇ ਚੰਗੇ,
ਮੈਂ ਪੁੱਛ
ਹਾਂ ਆਏ
ਅਸੀਂ ਮਾੜੇ ਆ।
ਨਾ ਭਰਾਵਾ, ਤੂੰ ਵੀ ਹੁਣ ਚੰਗਾ ਹੀ ਆ, ਤੂੰ ਆਪਣੇ ਘਰ ਵਾਲੀ ਦੀ ਗੱਲ।
ਨਹੀਂ,
ਬੀਬੀ ਆ ਕੀਤੀ ਗੱਲ
ਮੈਂ ਮੈਂ ਨਹੀਂ ਹੁਣ ਤੇਰੀ ਗੱਲ ਕਰਨੀ
ਸਾਰੀਆਂ,
ਬੀਬੀ ਬਸ
ਜਾ।
ਹਾਂ,
ਇਹ
ਹਾਂ ਬਸ।
ਨਹੀਂ
ਤੇਰਾ ਪੁੱਤ ਨਹੀਂ ਹੈਗਾ, ਕਪੁੱਤ
ਇਹ
ਨਹੀਂ, ਸਾਰੇ ਆਪਣੇ ਆਪਣੇ
ਹੋ ਗਿਆ
ਇਹ ਤੈਨੂੰ ਕਿਹਾ ਡਰਦਾ ਆ,
ਮਾਪਿਆਂ ਦੀ,
ਹੈਨਾ।
ਉਹ ਡਰਦਾ ਆ, ਡਰਦਾ ਆ, ਡਰਦਾ ਆ।
ਸਾਰੇ ਆਪਣੇ ਆਪਣੇ ਮਾਪਿਆਂ ਦੀ ਸਿਫਤਾਂ ਕਰਦੇ ਆ।
ਇਹ ਇੰਨੀ, ਇਹ ਤਾਂ ਹੁਣ ਇੰਨਾ ਡਰਦਾ ਵੀ ਸ਼ੁਕਰ ਆ ਮਾਲਕਾ ਮੇਰੇ ਨਾਲ ਬੋਲੀ ਆ ਜਰਾ ਮਾੜੀ ਮੋਟੀ। ਇਹ ਸੁੱਖਣਾ ਸੁੱਖਦਾ ਹੋਣਾ ਉਹਦਾ ਵੀ ਕੋਠੇ ਤੇ ਜਾ ਚੜਦਾ ਹੱਲੇ ਨੇ, ਜਿਵੇਂ ਉਹੋ ਜਿਹੀ ਗੱਲ, ਦੌੜ ਜਾਂਦਾ ਛੇਤੀ ਵੀ।
ਬੀਬੀ ਮੈਂ ਤੇ ਇਹ ਦੇਖਦਾ ਬੁੱਢੇ ਹੋ ਗਿਆ, ਇਹ ਨਹੀਂ ਭਰਾਵਾ ਇੱਕ ਦੂਜੇ ਬਣਾ ਰਹਿੰਦੇ, ਇਹਨਾਂ ਦੀ ਜਾਨ ਵੱਸਦੀ ਇੱਕ ਦੂਜੇ
ਉਹ ਇਹ ਤਾਂ ਰਹਿਣ ਦੇ, ਇਹ ਉਹ ਦਿਖਾਵਾ ਦੱਸਦੇ ਆ, ਇਹ ਸਾਡੇ ਵਰਗੇ ਨੂੰ ਦੱਸਦੇ ਆ ਵੀ ਅਸੀਂ ਏਦਾਂ ਦੇ ਤਾਂ ਉੱਦਾਂ ਦੇ, ਇਹ ਵਿੱਚੋਂ ਕੁਛ ਹੋਰ ਆ, ਉੱਤੋਂ ਹੋਰ ਆ।
ਦਿਖਾਵਾ। ਹਾਂ
ਬੜੇ ਤੈਨੂੰ ਕੀ ਪਤਾ ਇਹਨਾਂ ਦਾ? ਇਹ ਸਾਡੇ ਤੇਰੇ ਮੇਰੇ ਮਿੱਤ ਹੈ ਨਹੀਂ ਕਿ ਇਹ
ਕਿ ਕਿ ਇਹ ਬੀਬੀ ਮੈਂ ਤੈਨੂੰ ਆਪ ਦੱਸਦਾ ਨਾ, ਇਹ ਨਾ ਮੇਰੀ ਗੱਲ ਸੁਣ ਲੈ, ਇਹ ਇੱਕ ਚੁਗਲੀਆਂ ਕਰਨੀਆਂ ਹੁੰਦੀਆਂ ਆ,
ਇਹ ਕੋਠੇ ਕੋਠੇ ਤੇ ਤਦੇ ਜਾਂਦੇ ਚੁਗਲੀਆਂ ਕਰਨੀਆਂ ਹੁੰਦੀਆਂ ਤਦੇ ਤਦੇ ਉੱਥੇ ਬਾਥਰੇ ਚੱਲ ਜਾਂਦੇ ਨਾ।
ਇਹ ਰਾਤ ਨੂੰ ਆਪਣੇ ਵੱਲ ਕਰਦੀ ਆ ਤੇਰੀਆਂ ਗੱਲਾਂ ਕਰਕੇ।
ਆਹੋ, ਮੈਨੂੰ ਮੈਨੂੰ ਸੁਣਦਾ ਹੁੰਦਾ,
ਸੁਣਦਾ ਨਾ? ਹਾਂ ਸੁਣਦਾ ਨਾ।
ਮੈਨੂੰ ਸੁਣਦਾ ਵੀ ਅੱਧੇ ਬਾਰਾਂ ਵਜੇ ਤੱਕ ਤੇ
ਬੀਬੀ, ਤੈਨੂੰ ਇੱਥੇ ਤੋਂ ਅਸੀਂ ਉੱਪਰ ਹੁੰਦੇ, ਤੈਨੂੰ ਇੱਥੇ ਸੁਣ ਜਾਂਦੀ।
ਇੱਥੇ
ਬੀਬੀ ਬੀਬੀ
ਗੱਲਾਂ ਕਰਦੇ
ਬੈਠਿਆ ਤਾਂ ਸੁਣਨੀ ਨਹੀਂ ਗੱਲ।
ਇੱਕ ਰਾਤ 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 ਸੁਣਦੇ ਸੀ ਨਾ, ਗੱਲਾਂ ਕਰਨ ਦੀ ਜਲੇ।
ਸੁਣਦੇ
ਕੋਠੇ ਤੋਂ ਸੁਣਦੀਆਂ ਕੋਠੇ ਤੋਂ ਹਨਾ, ਇੱਥੇ ਤੇ ਬੈਠਿਆ ਸੁਣਦੀਆਂ ਨਹੀਂ, ਉੱਥੋਂ ਕਿੱਥੋਂ ਸੁਣ ਜਾਣੀਆਂ?
ਹਾਂ, ਸੁਣਦਾ ਸੀ ਉਹਨੂੰ, ਸੁਣਦਾ। ਲੈ ਉਹ ਮੈਨੂੰ ਸੁਣਦੀਆਂ ਸੀ, ਉਹਨੂੰ ਕਿਉਂ ਨਹੀਂ ਸੁਣਦੀਆਂ?
ਮੈਨੂੰ ਸੁਣਦੇ ਆ, ਮੈਨੂੰ ਸੁਣਦੇ ਕਿਉਂ ਨਹੀਂ?
ਲੈ ਲੈ,
ਮੈਨੂੰ ਮੈਨੂੰ ਓਦਾਂ ਹੀ ਬੋਲੀ ਬਣਾਤਾ ਇੱਕੋ ਵਾਰ।
ਨਹੀਂ,
ਹਾਂ
ਕਹਿੰਦੀ ਹੁੰਦੀ ਚੰਗਾ ਹੋ ਗਿਆ ਬੋਲੀ ਹੋ ਗਈ ਇਹ।
ਮੇਰੀ ਗੱਲ ਸੁਣ, ਆ ਹੁਣ ਬੜਾ ਦੁੱਖ ਲੱਗਾ ਵੀ ਇਹ ਕੁਲਦੀਪ ਦੀ ਸੁਣਨ ਲੱਗਾ, ਸਾਰੀ ਉਮਰ ਆਪਣੀਆਂ ਸੁਣਾਈਆਂ ਤੇ ਹੁਣ ਤੇ ਹੁਣ ਬੜਾ ਢਿੱਡ ਦੁਖਦਾ ਵੀ ਇਹ
ਹਾਂ ਹਾਂ,
ਤੂੰ ਤੂੰ ਕਰ ਲੈ ਆਪਣੀ ਵਾਲੀ, ਤੂੰ ਤੂੰ ਨਹੀਂ ਕਰ ਸਕਦੀ।
ਕਿਉਂ ਕੁਲਦੀਪ ਦੀ ਸੁਣਦਾ। ਹੁਣ ਚੰਗੀ ਆਹ ਠੰਡ ਪਈ ਹੁਣ ਜਦੋਂ
ਹੈ
ਇਹ ਮਾੜੀ ਜਿਹੀ ਗੱਲ ਹੋਈ ਤਾਂ ਰਿੜ ਜਾਣਾ ਬਸ।
ਇਹ ਮਨਾਉਂਦੀ ਮੈਂ ਮੁੜ ਕੇ ਤੂੰ ਫਿਰਦੀ ਆ।
ਹਾਂ,
ਹੈਂ ਬੀਬੀ, ਰੋਟੀਆਂ ਲਾ ਕੇ ਦਿੰਦੀ ਐਡੀਆਂ ਐਡੀਆਂ ਰੋਟੀਆਂ। ਰੋਟੀ ਮੇਰੀ ਘਰ ਦੀ ਦੇ ਹੱਥ ਦੀ ਰੋਟੀ ਦੇਖੀ ਖਾਧੀ ਕਦੇ?
ਉਹ ਤੇਰੀ ਘਰ ਦੀ ਪਕਾਵੇ ਤਾਂ ਸਹੀ ਆਣ ਕੇ।
ਹਾਂ,
ਇੱਕ ਦਿਨ ਪਕਾਤੀ ਤੇ ਦਸ ਦਿਨ ਦੱਸ ਦਿੱਤੀ ਹੈ। ਤੇਰੀ ਉਂਗਲ ਨਹੀਂ ਕਰਨੀ। ਯਾ
ਮੇਰੀ ਵਾਈਫ ਨੂੰ ਨਾ ਕੋ ਕੇ
ਰੋਟੀ ਤਾਂ
ਬਾਫ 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 ਬਰਬਰ ਬਰਬਰ ਨੂੰ ਕੀ ਕਰਾਂ ਮੈਂ?
ਰੋਟੀ ਤਾਂ ਵਧੀਆ ਬਣਾਉਂਦੀ ਉਹਦਾ ਮਨ ਵੀ, ਰੋਟੀ ਤਾਂ
ਰੋਟੀ ਵਧੀਆ ਬਣਾਉਂਦੀ ਨਾ।
ਨਹੀਂ ਬਰ ਤੇ ਵ- ਵਧੀਆ ਇੱਕ ਦਿਨ ਬਣਾਤੀ ਬਾਕੀ।
ਮਲਾਈ ਵਰਗੀਆਂ ਬਣਾਉਂਦੀ।
ਇਹ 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 ਉਹਨੂੰ ਕਹਿੰਦੀ ਕਹਿੰਦੀ ਇੰਨੀਆਂ ਪਤਲੀਆਂ ਰੋਟੀਆਂ ਦੀ ਜਾਂਚ ਨਾ ਪਾ, ਇਹਨੇ ਮੁੜ ਕੇ ਲੱਭਣੀਆਂ ਕਰਨੀਆਂ।
ਆਹੋ, ਇਹ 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 ਰਸੋਈ ਜਾ ਵੀ ਤੇ ਨਹੀਂ ਇੰਨੇ ਚਿਰ ਬੜੀਆਂ
ਬੀਬੀ
ਸਵੇਰੇ ਸਵੇਰੇ ਉੱਠ
ਰਹਿੰਦੀਆਂ।
ਜ਼ਿਲ੍ਹੇ ਜਾਓ ਨਾ ਰਸੋਈ 'ਚ ਉਹਲੇ ਆ ਜਾਂਦੀ ਆ।
ਉਹਨੇ ਇਕੱਠੀਆਂ ਹੁੰਦੀਆਂ ਖੜੀਆਂ ਐਨ, ਉਹ ਉਹਦਾ ਕਹਿੰਦੀ ਤੂੰ ਖੜੀ ਨਹੀਂ ਹੁੰਦਾ ਹੈ, ਉਹਨੇ ਤੇਰੇ ਜਾਨ ਹੁੰਦੀ ਲੱਤਾਂ 'ਚ।
ਉਹ ਸਵੇਰੇ ਉੱਠ ਕੇ ਪਹਿਲਾਂ ਉਹਨੇ ਇਸ਼ਨਾਨ ਪਾਣੀ ਕਰਕੇ ਬਾਣੀ ਪੜ੍ਹ ਕੇ
ਤੇ ਹੋਣਾ ਨੀ, ਹੋਣਾ ਨੀ ਖੜੀ।
ਹਾਂ, ਫੇਰ ਚਾਹ ਬਣਾਉਂਦੀ ਆ।
ਚਾਹ ਚਾਹ ਲੈ ਕੇ ਚਾਹ ਬਣਾਉਂਦੀ ਸਵੇਰੇ, ਚਾਹ ਮੈਨੂੰ
ਮੇਰੀ
ਹਾਂ ਦੇਖ,
ਬਣਾਉਂਦੀ,
ਵਾਈਫ ਕਿੰਨੀ ਚੰਗੀ ਆ।
ਬਹੁਤ ਚੰਗੀ ਆ।
ਚਾਹ ਬਣਾਉਂਦੀ ਸਵੇਰੇ।
ਤੜਕੇ ਉੱਠ ਕੇ ਪਹਿਲਾਂ ਉਹਨੇ ਬਾਣੀ ਪੜ੍ਹਨੀ, ਫਿਰ ਉਹਨੇ ਜੋਤ ਲਾ ਕੇ ਚਾਹ ਬਣਾਉਣੀ, ਫਿਰ ਉਹਨੇ ਆਪਣੇ ਮੁੰਡੇ ਨੂੰ ਦੁੱਧ ਪਿਲਾਉਣਾ।
ਹਾਂ ਹਾਂ, ਉਹ ਇੱਕ ਦਿਨ ਦੇ ਗਈ ਤੇ ਬਾਕੀ
ਇੱਕ ਦਿਨ
ਡਿਊਟੀ ਨਹੀਂ
ਆ ਦਿਨ ਰੋਜ਼ ਆਉਂਦੀ ਤਾਂ ਜੇ ਇੱਕ ਦਿਨ ਇੱਕ ਦਿਨ
ਨਹੀਂ, ਇੱਕ ਦਿਨ ਨਹੀਂ, ਰੋਜ਼ ਬਣਾਉਂਦੀ।
ਮੰਮੀ ਇਹਨੂੰ ਸਮਝਾ ਲਾ, ਮੈਂ ਘਰੋਂ ਕੱਢ
ਆਹ
ਬੀਬੀ
ਦੇਣੀ ਆ।
ਇਹ ਹੈ ਉਹ ਤੂੰ ਜੰਮਿਆ ਘਰੋਂ ਕੱਢਣ ਵਾਲਾ, ਮੈਨੂੰ ਹੱਥ
ਮੈਨੂੰ ਆ ਆਪੇ ਬਗਾਨੀ ਆਈ
ਨਹੀਂ ਬੀਬੀ,
ਲਾ ਕੇ ਦੱਸ।
ਉਹ, ਬਗਾਨੀ ਉਹ ਤੇ ਬਗਾਨੀ ਮੈਂ ਹੈ।
ਤੂੰ ਇੱਥੇ ਇੱਥੇ ਹੁਣ ਤੂੰ ਮੁੱਕਰ ਗਈ ਆ, ਰੋਜ਼ ਤੇ ਤੈਨੂੰ ਬਣਾਉਂਦੀ ਚਾਹ।
ਆ ਮੈਂ ਰੋਜ਼ ਬਣਾਉਂਦੀ ਆ, ਮੁੱਕਰ ਗਈ ਤੇ
ਮੈਨੂੰ ਦਿੰਦੀ ਹੈ ਚਾਹ, ਮੈਂ ਕਿਹੜੀ ਮੁੱਕਰਦੀ ਆ?
ਆਹੋ
ਆ ਇੱਕ ਦਿਨ ਕਹਿ
ਬੀਬੀ
ਅੱਜ
ਦਿੱਤਾ, ਇੱਕ ਦਿਨ ਦੇ
ਆ ਅੱਜ ਨਹੀਂ ਸਾਈਡ ਲੈਂਦਾ ਪਿਆ ਤੇਰੀ ਡੈਡੀ। ਆ ਦੇ
ਨਹੀਂ, ਇੱਕ ਦਿਨ ਦੇ ਗਈ।
ਨਹੀਂ ਲੈਂਦਾ, ਨਾ ਲਵੇ, ਮੈਨੂੰ ਨੀ ਡੈਡੀ ਡੈਡੀ ਦਾ ਡਰ ਡਰ ਕੋਈ ਕਿਹਾ ਡੈਡੀ ਦਾ।
ਹਾਂ, ਹੁਣ ਹੁਣ ਡੈਡੀ ਜਰਾ ਕਿ
ਸਾਰੇ ਕਹਿੰਦੇ ਮੁੰਡਾ ਬੜਾ ਚੰਗਾ ਆ, ਦੇਖ ਲਓ ਚੰਗਾ।
ਚੰਗੇ ਨੂੰ ਚੰਗਾ ਹੀ ਹੋਣਾ, ਇਹਨਾਂ ਨੇ ਵਿਗਾੜ ਦਿੱਤਾ ਨਾ ਆ ਜਿਹੜੀਆਂ ਮਗਰ ਲਾਈਆਂ ਹੁੰਦੀਆਂ।
ਆ ਨਾਲ ਹੀ ਨਮ- ਮਨਪ੍ਰੀਤ ਹੈ, ਉਹਨੇ ਹੀ ਮਗਰ ਲਾ ਲਿਆ ਹੈ, ਪ੍ਰੀਤ ਨੇ ਮਗਰ ਲਾ ਲਿਆ।
ਬੀਬੀ ਮੈਂ ਨਾ ਜਿੱਦਾਂ ਮੈਂ ਮੇਰੀ ਗੱਲ ਸੁਣ, ਮੈਂ ਨਾ ਜਿੱਦਾਂ ਥੋੜਾ ਜਿਹਾ ਮੰਮੀ ਦਾ ਇੱਕ ਦਿਨ ਸਾਥ ਦਿੱਤਾ, ਭਰਾਵਾ ਮੇਰੇ ਨਾਲ ਲੜ ਪਈ
ਹੂੰ।
ਹਾਂ, ਉਹਨਾਂ ਦਾ ਬੜਾ ਪਿਆਰ ਆ ਪਤਾ ਨਹੀਂ ਕੀ।
ਗੱਡੀ 'ਚ, ਮੇਰੇ ਨਾਲ ਲੜ ਪਈ ਗੱਡੀ 'ਚ। ਮੈਂ ਕਹਿੰਦਾ ਕਹਿੰਦੀ ਕਹਿੰਦੀ ਤੈਨੂੰ ਜ਼ਿਆਦਾ ਹੀ ਆਪਣੀ ਮਾਂ ਦਾ ਮੋਹ ਹੁੰਦਾ ਹੈ।
ਅੱਛਾ, ਹਾਂ ਹਾਂ,
ਇਹ ਪਤਾ ਨਹੀਂ ਇਦਾਂ ਕਿਉਂ ਹੁੰਦੀਆਂ ਘਰ ਵਾਲੀਆਂ।
ਤੂੰ ਕਹਿੰਦਾ ਤੈਨੂੰ ਕੋ ਹੁੰਦਾ?
ਪਤਾ ਹੀ
ਸੱਚੀ ਗੱਲ ਤੇ ਬੜੀ ਤਕਲੀਫ ਹੁੰਦੀ ਆ।
ਨਹੀਂ ਬਹਿਣਾ ਨਹੀਂ ਮਾਂ ਦੀ ਕੀ ਗੱਲ, ਉਹ ਮਾਂ ਮਾਂ ਆ ਹਨਾ, ਆਹ ਕੁਛ ਮੇਰੇ ਨਾਲ ਕਰਦੀ, ਉਹੀ ਕੁਛ ਉਹਦੇ ਨਾਲ ਕਰਦੀ ਆ।
ਲੈ
ਹੁਣ ਕੀ ਗੱਲ, ਮਾਂ ਕੋਲ ਰਹਿਣਾ ਨਹੀਂ ਉਹਨੇ, ਮਾਂ ਕੱਲੀ ਆ।
ਆ ਆ ਵੇਖ ਲੈ ਕੀ ਕਹਿਤਾ ਤੈਨੂੰ। ਕਹਿੰਦੀ ਆਹੀ ਕੋ ਮੇਰੇ ਨਾਲ ਕਰ ਇਹਦੇ ਨਾਲ।
ਰਵੇ ਰਵੇ, ਮੈਂ ਤਾਂ ਕਹਿੰਦੀ ਮੈਨੂੰ ਕੀ ਤਕਲੀਫ ਹੈ?
ਇੱਥੇ ਰੋਜ਼ ਤੇ ਆਉਂਦੀ ਆ, ਜੇ ਕਦੀ ਉੱਥੇ
ਇਹ ਵੀ
ਮੈਨੂੰ ਕੋਈ ਤਕਲੀਫ ਨਹੀਂ ਮੈਨੂੰ।
ਰਹਿ ਲੈ।
ਬੀਬੀ ਇਹਦੇ ਨਾਲ ਤੂੰ ਕੀ ਕੀਤਾ? ਇਹ ਹਰ ਵਾਰ ਇਹੀ ਕਹਿੰਦੀ ਜੋ ਮੇਰੇ ਨਾਲ ਕਰਦੀ ਸੀ।
ਆਹ ਹੀ ਆਹ ਤੇ ਮਨ ਵੀ ਮਾਂ ਕੋ ਰਹਿੰਦੀ ਮੈਨੂੰ ਵੀ ਏਦਾਂ ਕਹਿੰਦੀ ਹੁੰਦੀ ਮਾਂ।
ਕੀ ਤੇ ਕੀ ਤੇਰੇ ਨਾਲ ਕਰਦੀ ਨੇ? ਕੀ ਲੱਤ ਭੰਨੀ
ਪਹਿਲਾਂ ਮੈਂ ਗਾ- ਬੀਬੀ ਗੱਲ ਸੁਣ ਲੈਂਦੇ। ਬੀਬੀ ਤੂੰ ਕੀ ਕਰਦੀ ਹੁੰਦੀ ਇਹਦੇ?
ਕੀ ਕਰਦੀ ਸੀ ਤੈਨੂੰ ਮੈਂ?
ਇਹ ਕਰਦੀ ਸੀ ਇਹ ਆ ਮਾਂ ਬਗੈਰ ਉਤਰ ਜਾਂਦੀ ਆ। ਮੈਂ ਜਰਾ ਘੜੀ ਦੀ ਘੜੀ ਜਾਣਾ, ਦੋ ਵਜੇ ਘਰੋਂ ਜਾਣਾ ਕੰਮ ਨਿਬੇੜ ਕੇ।
ਉਧਰ ਉਧਰ ਅੰਦਰ ਨਹੀਂ ਮੈਂ ਕਦੇ ਵੀ ਕਿਹਾ, ਮੈਂ ਨਹੀਂ ਕਿਹਾ।
ਆ ਵੇਖ ਲਾ।
ਮੈਂ ਤਾਂ ਉੱਦਾਂ ਕਹਿੰਦੀ ਆ ਵੀ ਠੀਕ ਹੈ, ਜਦ ਇੱਥੇ ਨਹੀਂ ਹੋਣਾ ਪਰ ਨੂੰਹ ਧੀ ਘਰ ਤੇਰੇ ਕਿੰਨਾ ਚੰਗਾ
ਹਾਂ ਆ ਆ
ਆ ਨੂੰ ਤੇ ਜਾਏ ਨਾ ਕਿਤੇ ਬਸ।
ਲੱਗਦਾ ਨਿਆਣੇ ਦੇ ਨਾਲ ਹੈ, ਤਾਂ ਤਾਂ ਕਹੀਦਾ।
ਨਹੀਂ, ਉੱਧਰ ਜਾਂਦੀ ਨਹੀਂ ਕਹਿੰਦੀ ਰਹੀ ਕਹਿ।
ਕਹਿੰਦੀ ਕਹਿੰਦੀ ਇਹ ਤੇ ਹੁਣ ਢੈਲੀ ਪਈ, ਇਹ ਤੇ ਚਿੜੀ ਨਹੀਂ ਫਰਕਣ ਦਿੰਦੀ ਘਰ ਚ, ਏਦਾਂ
ਏਦਾਂ ਹੀ ਕਰਦੀ
ਹਾਂ, ਮੈਂ ਨਹੀਂ ਫਰਕ
ਦੀ ਸੀ।
ਆ। ਹੁਣ ਨੀ ਫਰਕ ਦਿੰਦੀ ਤੇ ਉਦੋਂ ਤੂੰ ਤੇ
ਦਿੰਦੀ।
ਨਹੀਂ,
ਨਹੀਂ,
ਗੱਲਾਂ ਹੀ ਛੱਡ।
ਇਹ ਇਹ ਉੱਧਰ ਜਾਂਦੀ ਥੋੜਾ ਕਹਿੰਦੀ, ਕਹਿੰਦੀ ਮਾਂ ਨੂੰ ਮਿਲਣ ਗਈ ਉੱਜੜ ਗਈ, ਉੱਜੜ ਜਾਂਦੀ ਜੇ ਰੋਜ਼ ਹੀ ਧੀਏ ਪੁੱਤ ਹੁੰਦੇ।
ਹਾਂ ਓ ਓ ਲੈ ਡੈਡੀ ਕੀ ਕਹਿੰਦੇ?
ਏਦਾਂ ਕਹਿੰਦੀ ਹੁੰਦੀ ਸੀ, ਏਦਾਂ ਹੀ ਕਹਿੰਦੀ।
ਉਹ ਬਸ ਬਸ ਆਪਣਾ ਪੁੱਤ ਵੇਖ ਲਿਆ, ਦੇਖ ਲਿਆ।
ਮੈਂ ਮੈਂ ਦੇਖ ਲਿਆ, ਦੇਖ ਲਿਆ।
ਦੇ ਇਹ ਪੁੱਤ ਪੁੱਤੋਂ ਕੋ ਪੁੱਤ ਹੋ ਗਏ ਆ,
ਅੱਜ ਕੱਲ ਪੁੱਤ ਸਭ ਇਹਦਾ ਮਤਲਬ ਦੇ ਚਾਰ ਆ ਸਭ।
ਤੇਰਾ ਤੇਰਾ ਪੋਤਾ ਹੀ ਬਣਨਾ ਤੇਰਾ।
ਆ ਆ ਮੇਰਾ ਦੇਖ ਲੈ।
ਪੁੱਤ ਕੋ ਪੁੱਤ ਹੋ ਗਏ, ਪੁੱਤ ਕੋ ਪੁੱਤ ਹੋ ਗਏ।
ਓਏ ਆ ਕੀ ਗੱਲ ਕਹਿਤੀ ਵੀ ਉੱਜੜ ਗਈ ਕਹਿੰਦੀ ਸੀ, ਤੇਰੇ ਵੱਲੋਂ ਕਿਹਾ ਏ।
ਨਹੀਂ ਨਹੀਂ ਨਹੀਂ, ਤੇਰੀ ਵੱਲੋਂ ਨਹੀਂ,
ਆਹੋ, ਮੈਂ ਉਜੜ ਗਈ, ਮੈਂ ਉਜੜ ਗਈ।
ਅ, ਨਹੀਂ ਨਹੀਂ, ਕਹਿੰਦੀ ਮੇਰੀ ਕਹਿੰਦੀ ਮੇਰੀ ਘਰ ਦੀ ਨੂੰ ਕਹਿੰਦੀ ਸੀ ਬੀਬੀ ਮੇਰੀ ਵੀ
ਨਹੀਂ ਉੱਧਰ ਗਈ ਨਹੀਂ,
ਹੂੰ
ਜਦੋਂ ਪੇਕਿਆਂ ਤੇ ਜਾਂਦੀ ਸੀ ਨਾ ਮੇਰੀ ਘਰ ਵਾਲੀ, ਤੇ ਬੀਬੀ ਅੱਗੋਂ ਕਹਿੰਦੀ ਉੱਜੜ ਗਈ ਪੇਕਿਆਂ ਤੇ ਹੁਣ।
ਹੂੰ
ਹੋ ਤੇਰਾ ਭਲਾ, ਤੇਰੇ ਤੇਰੇ
ਤੇ ਝੂਠ ਥੋੜਾ ਸੱਚ ਆ ਇਹ।
ਉੱਧਰ ਗਈ ਥੋੜਾ,
ਮੁੰਡੇ ਨੇ ਆਹ ਗੱਲ ਕਹੀ।
ਹਾਂ, ਕੋਈ ਗੱਲ ਨਹੀਂ, ਕੋਈ ਨਹੀਂ ਕਿਹਾ ਤਾਂ ਉਹ ਜਾਣਦਾ ਉੱਤੇ
ਪੁੱਤੋਂ ਕੋ ਪੁੱਤ ਹੋ ਗਏ ਆ।
ਔਰ ਤੂੰ ਵੀ ਤੂੰ ਵੀ ਹੁਣ ਲਿਆ।
ਹਾਂ ਦੇ
ਉਹਦੇ ਕਰਨੇ ਉਹ ਆ, ਜਿੰਨਾ ਮਰਜ਼ੀ ਕੋਈ ਸੱਚ ਬੋਲੇ।
ਆ ਬੀਬੀ ਇਹਨੇ ਵਸ ਕਰ ਲਏ ਸਾਰੇ,
ਓਏ
ਹੋਰ ਸਾਰਿਆਂ
ਤੇ ਓਏ
ਦੇਖ ਲਿਆ।
ਉਹ ਤੁਹਾਨੂੰ ਵੀ ਕਰ ਲਿਆ ਬਸ, ਇਹਨੇ ਸਾਰਿਆਂ ਨੂੰ ਕਰ ਲਿਆ ਬਸ।
ਇਹ ਗੱਲ ਤੇ ਸੁਣ, ਕਹਿੰਦੀ ਵੀ ਆਮਰ ਅਮਰਤ ਨੂੰ ਵੀ ਜਨਾਨੀ ਨੇ ਬਸ ਕਰ ਲਿਆ, ਪੰਪਲ ਨੂੰ ਵੀ ਕਰ ਲਿਆ, ਅਹ ਨਵਨੀਤ ਨੇ
ਇਹ ਤਾਂ ਇੰਨੀ ਜਾਲ ਜਨਾਨੀ ਆ। ਹਾਂ, ਤਾਂ
ਗੱਲ ਸੁਣੋ, ਉਹਨਾਂ ਦਾ ਉਨ- ਉਨ- ਉਹਨਾਂ ਦਾ ਬੜਾ ਪਿਆਰ ਆ ਇੱਕ
ਸਾਰੇ ਹੀ ਕਰ ਲੈਂਦੇ, ਇੱਕ ਤੁਸੀਂ ਨਹੀਂ ਕੀਤਾ ਬਸ ਆਪਣੇ ਤੁਹਾਡੇ ਨੂੰ।
ਮੈਂ ਕਿਹਨੂੰ ਕਰਾਂ?
ਦੂਜੇ ਨੂੰ।
ਬਾਪੂ ਆਪਣੇ ਨੂੰ ਕੀਤਾ ਹੀ ਨਹੀਂ ਬਸ ਸਾਰੀ ਉਮਰ।
ਨਾ ਮੈਂ ਕਿਹਨੂੰ ਕਰਾਂ? ਮੈਂ ਜੇ ਮੇਰਾ ਵੀ ਹੁੰਦਾ ਮੈਂ ਵੀ ਕਰਦੀ ਬਸ, ਚ ਮੈਂ ਕਿੱਥੋਂ ਦੇ ਉਹ ਕਰਾਂ?
ਉਹ ਤਾਂ ਵਿਚਾਰਾ ਹੈ ਨਹੀਂ
ਹੂੰ?
ਕਹਿੰਦੀ ਨੀ ਜਾਲ, ਕਹਿੰਦੀ ਨੀ ਜਾਲ ਜਨਾਨੀ ਆ ਇਹ।
ਕੀਤਾ ਤਾਂ ਬੜਾ ਹੀ।
ਤੇਰੇ ਨਾਲ ਜਾਲ ਹੈ ਨਹੀਂ ਕੋਈ ਵੀ, ਭਾਵੇਂ ਜਿੱਥੇ ਸਾਰਾ ਮੁਲਕ ਤੇਰਾ, ਤੇਰੇ ਨਾਲ ਜਾਲ ਜਾਲ ਹੈ ਨਹੀਂ ਕੋਈ ਵੀ।
ਇੱਧਰ ਇੱਧਰ ਆ, ਜ- ਇਹ, ਲੋਕਾਂ ਨੇ ਕਹਿਣਾ ਇਹ ਹੈ ਜਾ ਬੇਬੇ।
ਬੇਬੇ ਬੇਬੇ ਦਾ ਸਾਰਿਆਂ ਨੂੰ ਪਤਾ,
ਹਾਂ
ਅੱਛਾ
ਬੇਬੇ ਜੀ ਜੀ ਨੂੰ ਪਤਾ ਮੇਰਾ ਮੇਰਾ
ਬੇਬੇ
ਅੱਛਾ, ਤੇ
ਜੀ ਨੂੰ।
ਦੀ ਬੇਬੇ ਦੀ ਸਾਰੀ ਦੁਨੀਆ ਕਦਰ ਕਰਦੀ।
ਅਸੀਂ ਅਸੀਂ ਜਿੱਦਾਂ ਜਿੱਦਾਂ ਦਿਨ ਕੱਢਿਆ ਸਾਡਾ, ਮੇਰਾ ਸਾਰੇ ਪਿੰਡ ਨੂੰ ਪਤਾ।
ਤੇ ਮੇਰਾ ਮੇਰਾ ਕੀ ਮੇਰੇ ਪਿੰਡ ਨੂੰ।
ਹਾਂ
ਮੇਰਾ ਨਹੀਂ, ਤੂੰ ਨੂੰਹ ਨਹੀਂ ਜਾਣਦੀ, ਪੁੱਤ ਨਹੀਂ ਜਾਣ, ਦਫਾ ਹੋਣ ਜਾ ਕੇ ਖਸਮਾਂ ਨੂੰ ਕਹਿਣ ਜਾ ਕੇ।
ਬੀਬੀ ਮੇਰੇ ਨਾਲ ਤਾਂ ਪਿਆਰ ਹੈਗਾ ਕਿ ਨਹੀਂ?
ਉਹ ਤੂੰ ਵੀ ਗਏ ਹੋ ਜਾਣਾ ਵਾਲੇ ਦੁਆਲੇ ਉਧਰ ਪਾਰੀ ਕਰ, ਪਾਰੀ ਕਰ ਆ।
ਕਰ ਪਾਰੀ ਕਰ ਦੇ ਪਾਰੀ ਕਰ, ਮੈਂ ਤੇਰਾ ਆ, ਮੈਂ ਹੀ ਤੇਰੀ ਸਾ-
ਉਹ ਮੇਰਾ ਵੀ ਮੇਰਾ ਵੀ ਉਹ ਨਹੀਂ ਬਣਦਾ ਜਿਹਨੇ ਬਣਾਉਣਾ
ਮੈਂ ਤੇਰੀ ਤੇਰੇ ਨਾਲ ਲੱਤਾਂ ਕੱਢ, ਤੇਰਾ ਕਿੰਨੀ ਸਾਰ ਲੈਣਾ ਰਾਤ ਉੱਠ ਉੱਠ ਕੇ ਆ ਤੇਰਾ ਪੁ-
ਤਾਂ ਦੇਣਾ ਨੀਗਾ।
ਬੀਬੀ ਉਹ ਹੌਲੀ ਬੋਲ, ਸਾਰੇ ਰਿਸ਼ਤੇਦਾਰ ਪਤਾ ਕਹਿੰਦੇ ਆ,
ਜੇ ਬੰਦਾ ਹੌਲੀ ਬੋਲ ਲੇ
ਪਰ ਤੇਰਾ ਤੇ ਪ- ਪੁੱਤ ਬਦਲ ਗਿਆ ਹੈ ਨਾ।
ਕਹਿੰਦੇ
ਕੋਈ ਨਹੀਂ ਬਦਲਦਾ, ਮੈਨੂੰ ਕੋਈ ਡਰ ਨਹੀਂ ਪੁੱਤ ਦਾ।
ਕਹਿੰਦੇ ਬੀਬੀ ਤੇ ਉੱਚੀ ਬੜਾ ਬੋਲਦੀ, ਤੁਸੀਂ ਕਹਿੰਦੇ
ਹੈ
ਪੁੱਤ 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 ਹੋ ਗਿਆ, ਮਾਪੇ ਨਹੀਂ ਹੋ ਸਕਦੇ।
ਤੁਰ ਨਹੀਂ ਹੁੰਦਾ ਉਹਦੇ ਕੋਲੋਂ।
ਮੈਨੂੰ ਜਿਹੜੀ ਕਿ ਨਾ ਆਵੇ ਹਾਏ ਗਰੀਬ ਨਹੀਂ ਇਹਦੇ ਵਾਲਾ,
ਆ ਪੁੱਤ ਕੀ ਕਹਿ ਲਾਲਾ ਕਰਦੀ।
ਅੱਜ ਨਾ ਨੀਂਦ ਆਈ ਬੀਬੀ।
ਗਰੀਬ ਦਾ ਆਵੇ
ਹੂੰ?
ਹੈਂ, ਜਿਹੜੀ ਕੋ ਰੋਟੀ ਨਾ ਖਾਵੇ ਕੋਈ ਰੋਟੀ ਨਹੀਂ ਦੇਣੀ
ਨਹੀਂ, ਮੈਂ
ਸਹੀ ਗੱਲ ਹੈ ਤੇ ਪਰ ਪਰ
ਕਿੱਧਰ ਨੂੰ ਤਰਲੇ ਮਾਰਦੀ ਆ, ਇਹਨੂੰ ਸ਼ਰਮ ਹੈਗੀ ਆ?
ਤੁਹਾਡਾ ਤੁਹਾਨੂੰ ਮੈਂ ਤੁਹਾਡੀ ਗੱਲ ਨਹੀਂ ਕੀਤੀ, ਮੈਂ ਸਾਰੀਆਂ ਜਨਾਨੀਆਂ ਕਹਿੰਦੀਆਂ ਜਵਾਈ ਵੀ ਮਾੜਾ ਤੇ ਨੂੰਹ ਵੀ ਮਾੜੀ ਹੈ।
ਦੇਖ ਲਾ ਕੀ ਗੱਲ ਕਹਿਤੀ ਆ ਬੀਬੀ, ਇਹ ਮਸ਼ਕਰੀ ਚ ਡੈਡੀ ਗੱਲ ਕਰਦੇ ਪਏ ਆ।
ਤੂੰ ਵੀ ਅਹ, ਗੱਲਾਂ ਤਾਂ ਏਦਾਂ ਕੀਤੀਆਂ ਨਾ, ਲਾਈਆਂ ਮੈਨੂੰ ਆ ਸਾਰੀਆਂ।
ਨਹੀਂ ਨਹੀਂ, ਮੈਂ ਸਾਰੀਆਂ ਲੇਡੀ ਦੀਆਂ ਗੱਲਾਂ ਕਰਨ ਕੀਤੀਆਂ।
ਹਰਾਮ ਜਾਦਿਓ, ਮੈਂ ਤੁਹਾਨੂੰ ਜਿੱਦਾਂ ਪਾਲਿਆ ਮੈਨੂੰ ਪਤਾ, ਜਿਹੜੀ ਜਿਹੜੀ ਹਾਲਤ ਨਾਲ ਮੈਂ ਤੁਹਾਨੂੰ ਪਾਲਿਆ ਤੁਸੀਂ ਜਾਣਦੇ ਇਸ ਗੱਲ ਨੂੰ ਹੂੰ ਜਿੱਦਾਂ ਮੈਂ ਤੁਹਾਨੂੰ ਪਾਲਿਆ।
ਪਾ ਲਿਆ ਤਾਂ ਹੁਣ ਮੇਰੇ ਵਿੱਚੋਂ ਦੀ ਕੱਢ ਸਾਰਾ ਕੁਝ ਆਪਣੇ
ਆ ਲੈ,
ਹੁਣ
ਪਾਸੇ ਤੂੰ ਬਦਲੇ ਲੈ ਲੈ।
ਆ ਵੇਖ ਲਾ।
ਹੁਣ ਤਾਂ ਕਲਾਵੇ ਦੇ ਕਲਾਵੇ ਸੌਦੇ ਪੱਤੇ ਦੇ ਹੁੰਦੇ, ਹੁਣ ਕਿੱਦਾਂ ਦਿਨ ਕੱਢੇ ਆ।
ਆਹੋ ਦੇਖ ਲਾ, ਭੁੱਲ ਗਿਆ, ਭੁੱਲ ਗਿਆ ਨਾ।
ਭੁੱਲ ਗਏ, ਭੁੱਲ ਗਏ, ਭੁੱਲ ਗਏ।
ਇਹਦੇ ਤਾਂ ਆ ਸਿਰ ਤੇ ਢੱਕ ਲਾ ਪਹਿਲਾਂ।
ਮੈਂ ਤੇ ਬੀਬੀ ਸੱਚਾਈ ਦੱਸਦਾ, ਇਹ ਉਹ ਨਹੀਂ ਰਿਹਾ ਗੁਰਦੀਪ।
ਇਹ ਨਹੀਂ ਇਹ ਰਹੇ, ਉਹ ਉਹ ਰਹਿ ਦਿੰਦੀ ਆ। ਉਹ ਜਿਹੜੀ ਜਾਲ ਲਾਨੀ ਇੰਨੀ ਮਗਰ ਲਾਈ ਆ, ਉਹ ਨਹੀਂ ਰਹਿਣ ਦਿੰਦੀ। ਇਹ ਤਾਂ ਇਹ ਇਹਦੇ ਇਹਦੇ ਬੜੇ ਬੜੇ ਸਿੱਧੇ ਕਰ ਲਏ ਤੇ ਕੁਛ ਵੀ ਨਹੀਂ ਕਰ।
ਮਗਰ ਲੱਗਿਆ ਕਿ ਮਗਰ ਲਾਈ ਆ?
ਹੁਣ
ਸਾਰੀ ਉਮਰ ਤਾਂ ਤੂੰ ਆਪਣੇ ਮਗਰ ਲਾ ਹੜਿਆ, ਤੇ ਹੁਣ ਕੀ ਗੱਲ ਮੇਰੇ ਮੇਰੇ ਮਗਰ ਨਹੀਂ ਲੱਗ ਸਕਦਾ?
ਬੀਬੀ ਲੋ ਲੋਕੀ ਕਮੈਂਟਾਂ 'ਚ ਪਤਾ ਕੀ ਕਹਿੰਦੇ? ਕਹਿੰਦੇ ਆਂਟੀ ਬੜੀ ਸ਼ਰੀਫ ਆ।
ਆਂਟੀ ਬਹੁਤ ਸ਼ਰੀਫ ਆ, ਕਿਸੇ ਨੂੰ ਟੱਕਰੀ ਨਾ ਹੋਣੀ।
ਬਾਹ ਪਾਸਤਾ ਨਹੀਂ ਘੱਟਿਆ।
ਬੱਲੇ ਬੀਬੀ, ਲਵ you ਯਾਰ। ਹੈ ਬੀਬੀ ਨਾਲ ਰੌਣਕਾਂ ਆ।
ਚੱਲ ਬਸ ਹੁਣ
ਬੀਬੀ ਬੀਬੀ ਇਹਨੂੰ ਇਹਨੂੰ ਸੂਤ ਕਰਕੇ ਰੱਖ।
ਦੇਖ ਲੈ।
ਕਿ ਕਮੈਂਟਾਂ 'ਚ
ਟੱਕਰ ਨਾ ਮੈਨੂੰ ਕਿਹਨੇ ਟੱਕਰਨਾ? ਇੱਕ ਟੱਕਰੀ ਉਹ ਨਹੀਂ ਮੇਰੇ ਕੋਲ ਕਿਤੇ ਕਾ- ਕਾਬੂ ਚ ਆਉਂਦੀ, ਤੇ ਹੋਰ ਕਿਸੇ ਨੇ ਟੱਕਰ ਕੇ ਮੈਨੂੰ ਕੀ ਕਰਨਾ ਹੈ?
ਅਰੇ ਕੀ ਕਹਿੰਦੀ ਹੈ?
ਕਹਿੰਦੀ ਇੱਕੋ ਹੀ ਟੱਕਰ ਗਈ ਮੈਨੂੰ, ਮੈਂ ਹੋਰ ਕਿਹਨੂੰ ਟੱਕਰਨਾ, ਮੈਨੂੰ ਤੇ ਇੱਕੋ ਹੀ ਟ-
ਹੋਰ ਦੇਖ ਲੈ ਕੋਈ ਕੋਈ ਹੈਗੀ ਤੇਰੇ ਤੱਕ ਚ ਤੇ ਆ।
ਤੇਰੇ ਨਾਲ ਤਾਂ ਸਾਰੀਆਂ ਚੰਗੀਆਂ ਹੀ ਹੋਣੀਆਂ, ਜਿਹਨੂੰ ਮਰਜ਼ੀ ਟੱਕ ਲਾ।
ਉਹ ਤੇਰਾ ਭਲਾ, ਉਹ ਤੇਰਾ ਭਲਾ ਜੇ ਤੇਰਾ ਕੀ ਆ ਨਹੀਂ ਜਰੀ ਗਈ ਮੇਰੇ ਤੋਂ ਗੱਲ।
ਮੇਰੇ ਨਾਲ ਸਾਰੀਆਂ ਚੰਗੀਆਂ। ਠੀਕ ਹੈ, ਵਧੀਆ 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 ਵੀ। ਚੱਲ ਕੋ ਹੋਊ ਫਿਰ, ਕੋਈ ਗੱਲ ਨਹੀਂ, ਮੈਨੂੰ ਕੋਈ ਪਰਵਾਹ ਨਹੀਂ ਗੀ। ਮੈਂ ਨੀ ਡਰਦੀ ਡੁਰਦੀ ਕਿਸੇ ਤੋਂ।
ਨਾਲੇ ਪੁੱਤ ਬਦਲ ਗਿਆ, ਇਹਦਾ ਕੀ ਦੁੱਖ ਆ ਸਾਨੂੰ? ਪੁੱਤ ਬਦਲ ਗਿਆ ਤੇ ਇਹਦਾ ਕੀ ਦੁੱਖ?
ਦਵਾ ਹੋਵੇ ਪੁੱਤ ਵੀ ਜਾ ਕੇ ਆ। ਪੁੱਤ ਪੁੱਤ ਅੱਜ ਕੱਲ੍ਹ ਜਨਾਨੀਆਂ ਦੇ ਆ, ਮਾਵਾਂ ਦੇ ਥੋੜ੍ਹੇ ਹੈਗੇ ਆ।
ਅੱਜ ਬਣੀ ਗੱਲ।
ਗੱਲ ਠੀਕ।
ਆ ਜਨਾਨੀਆਂ ਦੇ ਪਤਾ ਨਾ ਕਿ ਕਿੱਦਾਂ ਛਿੱਤਰ ਫਿਰਦਾ ਫੇ। ਉਹ ਚੇਤਾ ਭੁੱਲ ਗਿਆ, ਉਹ ਚੇਤਾ ਭੁੱਲ ਗਿਆ,
ਡੈਡੀ ਅੱਜ ਬਚ ਹੱਸਦੀ ਵੀ।
ਉਹ ਚੇਤਾ ਭੁੱਲ ਗਿਆ ਇਹਨੂੰ ਹੈਂ।
ਮੰਮੀ ਤੇਰੀ ਦੀ ਚੜਾਈ ਕਰਾਤੀ ਪੂਰੀ ਇਹਨੇ ਦੁਨੀਆ ਤੇ। ਇਹ ਜਲਾਦਣ ਆ ਘਰ ਤੇ, ਇਹਨੇ ਬਹੁਤ ਰੋਹਬ ਚਲਾਇਆ ਸਾਰੇ ਪਾਸੇ।
ਮੈਂ ਇੱਦਾਂ ਚਲਾਉਣਾ, ਮੇਰਾ ਇਹ ਜਿੰਨੇ ਕਿ ਜੀਦੀ ਮੇਰਾ ਇੱਦਾਂ ਹੀ ਚੱਲਣਾ।
ਇੱਕ ਗੱਲ ਦੱਸਾਂ ਤੈਨੂੰ, ਜਿਹੜਾ ਆ ਨਜ਼ਾਰਾ ਹੈ ਨਾ, ਇਹ ਨਜ਼ਾਰੇ ਵਰਗਾ ਕਿਸੇ ਦੇ ਘਰ ਨਹੀਂ। ਕਿਉਂ ਵੀ
ਆ ਤੇ ਇਹਨਾਂ ਨੇ ਜਰਾ ਲੱਭਣਾ, ਤੇਰੀ ਮਾਂ ਦੀ ਬੇਇੱਜ਼ਤੀ ਹੁੰਦੀ ਆ ਵੇਲੇ।
ਉਹ ਇੰਨਾ ਸ਼ੁਕਰ ਹੈ,
ਨਹੀਂ, ਇਹ ਰੌਣਕ ਆ। ਮੈਂ ਕਹਿੰਦਾ ਇਹ ਵਧੀਆ ਗੱਲ ਆ। ਇੱਕ ਤੇ ਚਲੋ ਅਸੀਂ ਵੀਡੀਓ 'ਚ ਵੀ ਇਹ ਕਰਦੇ ਨਾ, ਪਰ ਤੁਹਾਨੂੰ ਮਜ਼ਾ ਨਹੀਂ ਆਉਂਦਾ? ਮੈਨੂੰ ਤਾਂ ਬੜਾ ਨਜ਼ਾਰਾ ਆਉਂਦਾ।
ਐ- ਇੰਨਾ ਸ਼ੁਕਰ ਹੈ,
ਐਦਾਂ ਤੇ ਰੋਣ ਲੱਗ ਪੈਂਦੀ ਵੀ ਹਾਏ ਬਸ ਮੈਨੂੰ ਮੇਰਾ ਕਹਿ ਤਾ।
ਨਹੀਂ, ਉਹ ਨਹੀਂ ਆਉਂਦੇ। ਉਹਨੂੰ ਬਸ ਪਹਿਲਾਂ ਦੱਸਿਆ ਮੈਂ ਕਿਹਾ ਬੀ-
ਗੱਲ ਸੁਣ, ਇੰਨਾ ਇੰਨਾ ਸ਼ੁਕਰ ਹੈ ਇਹਨੂੰ ਸਕੂਟਰੀ ਨਹੀਂ ਦਿੱਤੀ ਚਲਾਉਣ ਲਈ ਕਿਤੇ।
ਬੀਬੀ ਇੱਕ ਦਿਨ ਸੱਚ ਆ ਲੈ
ਆ ਦੇਖ ਪਹਿਲਾਂ ਕਿੱਦਾਂ ਮੇਰੀਆਂ ਬਾੜੀਆਂ ਕਰੀਆਂ ਨਾ ਤੈਨੂੰ ਨਹੀਂ ਤੈਨੂੰ ਸ਼ਰਮ
ਤੈਨੂੰ ਨਹੀਂ ਕਹਿੰਦਾ ਮੈਂ, ਉਧਰ ਕਹਿਣ ਡਿਆ।
ਉਹਦਾ ਕਹਿੰਦੀ ਕੋਠੇ ਤੋਂ ਸੁਣਦਾ ਆ,
ਨਹੀਂ।
ਆ ਵੇਲਾ ਹੁਣ ਕੀ ਕਹਿੰਦੀ ਇਹਨੂੰ, ਕਹਿੰਦਾ ਇਹਨੂੰ ਸਕੂਟਰੀ ਨਹੀਂ ਦਿੱਤੀ, ਸ਼ੁਕਰ ਕਰ
ਇੱਥੇ ਸੁਣਿਆ ਨੀ।
ਤੈਨੂੰ ਨਹੀਂ, ਇਹਨੂੰ ਕਹਿਣ ਡਿਆ।
ਚਲਾਉਣ। ਆ ਕਿਹੜੀ ਗੱਲ ਕਰਤੀ? ਸਕੂਟਰੀਆਂ ਚਲਾਉਣੀਆਂ ਉਹਨੇ?
ਮੈਂ ਕਿਹਾ
ਸਕੂਟਰੀ ਲੈਣੀ ਹੋਈ ਮੈਂ ਹੁਣ ਲੈ ਲੈਣੀ, ਮੇਰੇ ਕੋਲ ਪੈਸੇ ਹੈਗੇ ਆ। ਹੈਂ, ਮੈਂ
ਸਕੂਟਰੀ ਦੱਸ
ਹੁਣ ਤਾਂ ਸਕੂਟਰੀ ਚਲਾਏਂਗੀ।
ਕਰਨੀ ਕੀ ਆ?
ਦੱਸ ਜਰਾ ਹੈ ਅੱਧੀ ਰਾਤ ਨੂੰ, ਅੱਧੀ ਹੁਣ ਉਮਰੇ ਤੇ ਸਕੂਟਰੀਆਂ ਚਲਾਉਣੀਆਂ ਹੈ
ਮੈਂ ਲੱਤ ਮੇਰੀ ਤੁਰੇ ਨਾ, ਮੈਂ ਸਕੂਟਰੀ ਦੇ ਸਿਰ ਤੇ ਮਾਰਨਾ। ਸ਼ਰਮ ਹੈ?
ਨਹੀਂ, ਤੈਨੂੰ ਥੋੜਾ ਮੈਂ ਕਿਹਾ, ਉਧਰ ਕਹਿਣ ਡਿਆ ਵੀ
ਤੇ ਡੈ- ਡੈਡੀ
ਉਹਨੂੰ ਕਹਿ ਕੇ ਮਰਨਾ।
ਉਧਰ।
ਉਹਨੂੰ ਕਿਹਾ ਕਿ ਜਾਣਾ ਤੂੰ ਕਿੱਥੇ ਆ?
ਉਹ ਮੈਂ ਉਹਨੂੰ ਕਿਹਾ ਆ,
ਮੈਨੂੰ ਕਿਹਾ ਹੁੰਦਾ, ਉਹਨੂੰ ਨਹੀਂ ਕਿਹਾ ਹੁੰਦਾ, ਪਤਾ ਨਾ।
ਤੂੰ ਹੁਣ ਤੂੰ ਸਕੂਟਰੀ ਲੈਣੀ ਦੱਸ ਮੈਨੂੰ।
ਤਾਂ ਇੱਕ ਝੜਪ ਮਾਰਿਆ ਤਾਂ ਉਹ ਜਾਣਾ ਤੂੰ ਤੀਰ ਤੀਰ ਵਾਂਗੂ।
ਨਾ ਪੁੱਤ ਦੇ ਜ਼ਬਾਨ ਮੂੰਹ ਤੇ ਨਿਕਲਦੀ, ਨਾ ਨੂੰਹ ਦੇ। ਇੱਧਰ ਦੇਖ ਲੈ ਕਿੱਦਾਂ ਭੱਬਾਂ ਕੇ ਤੇ
ਆ ਲੈ
ਆ ਨਾ ਤੇਰੀ ਤਾਂ ਜ਼ਬਾਨ ਹੈ ਹੀ ਨਹੀਂ ਤਾਂ।
ਭੜਕਾ।
ਹਾਂ। ਵਿੱਚੇ ਵਿੱਚ ਕਿੱਦਾਂ ਆ ਕਰਦੀ ਹੈ, ਜਿੱਦਾਂ ਤਿੱਖੀ ਛੁਰੀ ਨਾਲੋਂ ਵੀ ਜ਼ਿਆਦਾ ਤਿੱਖੀ ਆ। ਹੂੰ, ਦੇਖ ਲੈ।
ਮੇਰੀ ਜਾਨ ਹੈ ਮੇਰੀ ਬੀਬੀ, ਲਵ you, ਖੁਸ਼ ਰਹਿ, ਚੜ੍ਹਦੀ ਕਲਾ 'ਚ ਰਹਿ।
ਤੇ ਚਲੋ ਇਦਾਂ ਕਰੋ, ਤੁਹਾਨੂੰ ਸਕੂਟਰੀ ਦਿੱਤੀ, ਜਿਹੜੀ ਚਲਾ ਕੇ ਲੈ ਜਾਵੇ ਉਹਦੀ ਆ।
ਆ ਲੈ, ਆ ਲੈ, ਬਸ ਆ ਸੁਣ ਲਾ।
ਉਹ ਮੈਂ ਹੁਣ ਕੀ ਚਲਾਉਣੀ, ਮੇਰੀ ਸਕੂਟਰੀ ਤਾਂ ਆਪਣੀ ਚੱਲਦੀ ਫਿਰਦੀ ਆ।
ਮੈਨੂੰ ਇੱਕ ਦਿਨ ਪਤਾ ਕਹਿੰਦਾ ਡੈਡੀ, ਮੰਮੀ ਨੂੰ ਸੱਚ ਕਹਿੰਦਾ ਸੀ, ਕਹਿੰਦਾ ਨਾ ਕਿਹਾ ਕਰ ਉਹਨੂੰ, ਸ਼ਦੈਣ ਹੋ ਗਈ ਆ ਹੁਣ।
ਹੂੰ ਹੂੰ।
ਆਹ ਡੈਡੀ ਦੇ ਲਫ਼ਜ਼ ਆ ਤੇਰੇ ਵੱਲੋਂ, ਕਹਿੰਦੇ ਹੁਣ
ਅੱਛਾ, ਮੈਂ ਹੁਣ ਸਦੈਣ ਹੋ ਗਈ?
ਮੈਂ ਨਹੀਂ ਕਿਹਾ ਬਾਬਾ,
ਨਾ, ਮੈਂ ਹੁਣ ਸਦੈਣ ਹੋ ਗਈ ਆ?
ਉਹਦਾ ਗੁਰਬਾਣੀ ਵਿੱਚ ਲਿਖਿਆ ਆ ਕਿ ਸੱਤਰਾਂ ਕਾ ਮਤਹੀਣ ਅੱਸੀਆਂ ਕਾ ਵਿਹਾਰ ਨਾ ਪਾਵੇ।
ਹਰਾਮ ਮੈਂ ਮਰ ਜਾਨੀ।
ਆਹ ਲੈ ਹੁਣ ਗੁਰਬਾਣੀ ਦੇ ਤੁਕਾ ਸੁਣਾਉਣ ਲੱਗ ਪਏ ਵੀ ਸੱਤ ਸੱਤਰਾਂ ਦਾ ਜਿਹੜਾ ਮਤਹੀਨ ਹੋ ਜਾਂਦਾ।
ਹਾਂ,
ਆ ਲੈ, ਆ ਸੁਣਾ, ਆ ਲੈ, ਬਸ ਆ ਲੈ
ਅੱਸੀਆਂ ਅੱਸੀਆਂ ਕਾ ਵਿਹਾਰ ਨਾ ਪਾਵੇ। ਕਿ ਅੱਸੀਆਂ ਦਾ
ਬਹੱਤਰਿਆ ਜਾਂਦਾ, ਸੱਤਰਾਂ ਸੱਤਰਾਂ
ਗੁਰਬਾਣੀ ਭਰਾਵਾ ਇਹਨਾਂ ਦੀ ਹੈ, ਸਾਡੀ ਕਿੱਥੇ ਹੈ? ਇਹਨਾਂ ਦੀ ਗੁਰਬਾਣੀ ਹੈ।
ਸੱਤਰੇ ਬਹੱਤਰੇ ਕਹਿੰਦੇ ਹੁੰਦੇ ਵੀ ਸੱਤਰ ਦੇ ਹੋ ਗਏ ਤੇ ਬਹੱਤਰੇ।
ਇਹ ਦੋਨੇ ਇਹ ਦੋਨੇ ਗੁਰੂ ਨੂੰ ਜਾਣਦੇ, ਅਸੀਂ ਤਾਂ ਜਾਣਦੇ ਕੱਖ ਨਹੀਂ।
ਬੀਬੀ, ਨਾ ਇਹਨਾਂ ਨੇ ਨਹਾਉਣਾ।
ਹਾਂ, ਉਹਦੇ ਗੁਰੂ ਨੂੰ ਮੰਨਦੇ ਆ ਇਹ।
ਨਹੀਂ, ਇਹ ਸੱਚੀ ਗੱਲ ਆ, ਸੱਤਰਿਆਂ ਕਾ ਮਤਹੀਣ ਅੱਸੀਆਂ ਕਾ ਵਿਹਾਰ ਨਾ ਪਾਵੇ।
ਚਾਰ ਚਾਰ ਵਜੇ ਚਾਰ ਵਜੇ ਉੱਠਣਾ ਖਾਲਾ ਜੀ ਦਾ ਬਾੜਾ।
ਸਹੀ ਗੱਲ ਹੈ, ਸਹੀ ਗੱਲ, ਇਹ ਗੱਲ ਸੱਚਾਈ ਆ ਭਰਾਵਾ।
ਅੱਛਾ, ਖਾਲਾ ਜੀ ਕਿਹਨੂੰ ਕਹਿੰਦੇ ਦੱਸ ਬੀਬੀ?
ਹੈਂ?
ਖਾਲਾ ਜੀ ਕਿਹਨੂੰ ਕਹਿੰਦੇ?
ਖਾਲਾ ਜੀ ਕਹਿੰਦੇ ਨੇ ਸਾਰਿਆਂ ਨੂੰ।
ਨਾ ਨਾ ਨਾ, ਖਾਲਾ ਜੀ ਪਤਾ ਮੁਸਲਮਾਨੀ ਲਫ਼ਜ਼ ਆ।
ਆਹ ਆਹ ਇਹ ਖਾਲਾ ਜੀ ਖਾਲਾ ਜੀ ਸਿੱਖਿਆ ਬਸ, ਪਤਾ
ਹਾਂ, ਉਹ ਮਤਲਬ ਜੀਆਂ ਦਾ ਹੀ ਹੈ ਜੀ।
ਖਾਲਾ ਜੀ ਦਾ ਵਾੜਾ ਕਹਿੰਦੇ ਮਾਸੀ,
ਹੈ ਨਹੀਂ।
ਜੀ ਜੀਆਂ ਜੀਆਂ ਦਾ ਹੀ ਹੈ ਖਾਲਾ ਜੀ।
ਖਾਲਾ ਜੀ ਮਾਸੀ ਨੂੰ ਕਹਿੰਦੇ ਆ। ਵੀ ਮਾਸੀ ਦਾ ਵਾੜਾ ਨਹੀਂ ਹੈਗਾ ਵੀ।
ਚਲੋ ਭਰਾਵਾ, ਤੁਸੀਂ
ਉਹ ਗੱਲ ਸੁਣੋ,
ਬੀਬੀ ਕਹ ਚੁੱਪ ਕਰ ਜਾ,
ਫਾਰਸੀਆਂ ਪੜ੍ਹੇ ਆ, ਇਹਨੇ ਚੰਗੀ ਗੱਲ ਕਰਨੀ ਕਿ ਮੈਂ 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 ਅੱਜ ਤੋਂ ਲਾ ਕੇ ਮੇਰੀ ਗੱਲ ਨਹੀਂ ਤੂੰ ਕਰਨੀ ਤਾਂ ਮੈਂ ਤੇਰੀ ਕਰਦੀ ਗੱਲ ਭਰਾਵਾ।
ਆ ਇਹ ਕਹ ਚੁੱਪ ਹੀ ਕਰ
ਉਹ ਖਾਲਾ ਜੀ ਮਾਸੀ ਨੂੰ ਕਹਿੰਦੇ ਆ।
ਨਹੀਂ ਨੂੰਹਾਂ, ਮੇਰੀ ਗੱਲ ਸੁਣ, ਮੈਂ ਨਾ ਮੇਰੇ ਨਿਆਣੇ ਆਪਣੀਆਂ ਜਨਾਨੀਆਂ ਨਾਲ ਖੁਸ਼ ਰਹਿਣ ਤੇ ਮੈਂ ਬੜੀ ਖੁਸ਼ ਹੁੰਦੀ, ਤੇ ਅੱਜ ਜੇ ਉਹ ਗੁਰਦੀਪ ਸਿੰਘ ਨੇ ਮੇਰੀ ਜਿਹੜੀ ਸਾਈਡ ਲੈ ਲਈ, ਇੱਧਰ ਬੁਰਾ ਹੀ ਹਾਲ ਹੋ ਗਿਆ, ਸਾਰੀ ਉਮਰ ਆਹੀ ਕੁਛ
ਹੁਣ।
ਏਦਾਂ ਹੀ ਹੁੰਦੀ ਹੈ, ਏਦਾਂ ਮਾਵਾਂ ਦੇ ਏਦਾਂ ਹੀ ਹੁੰਦੀ।
ਰਿਹਾ।
ਤੇ ਤੇ ਤੇਰਾ ਪੁੱਤ ਜਿਹੜਾ ਕੋਲ ਹੈ ਤਾਂ ਆਪ ਕਿੱਦਾਂ ਤੜਫਦੀ ਹੈ।
ਆ ਸਾਰੀ ਉਮਰ- ਮੈਂ ਖੁਸ਼ ਹੁੰਦੀ ਆ। ਔਰ ਨਾ
ਆਹ ਬੀਬੀ, ਇੱਕ ਦਿਨ ਮੈਂ ਦੱਸਿਆ ਵੀ ਮੈਂ ਕਿਲਾ ਸਾਹਿਬ ਆ।
ਠੀਕ ਹੈ, ਕਿੱਦਾਂ ਜੀ ਨਹੀਂ ਜੁੱਤੀਆਂ ਲੈ ਲੈ, ਮੈਂ ਜੁੱਤੀਆਂ ਤਾਂ ਨਹੀਂ ਮਾਰੀਆਂ ਇਹ ਤੇ।
ਹਾਂ ਬੀਬੀ, ਇੱਕ ਦਿਨ ਮੈਂ ਘਰ ਦੀ ਨਾ ਮਾੜਾ ਲੇਟ ਕੀ ਹੋ ਗਿਆ, ਇਹਨੂੰ ਸੂਲ ਪੈ ਗਿਆ ਵੀ ਘਰ ਦੀ ਨਾ ਕਿਉਂ ਚੱਲ ਗਿਆ।
ਉਹ ਇਹਨੇ ਬੇਬੇ ਨੇ ਕਿਹਾ ਸੀ, ਮੈਂ
ਹਾਂ, ਮੈਨੂੰ ਪਤਾ,
ਆਹੋ, ਆ
ਇਹ
ਨਹੀਂ ਕਿਹਾ ਸੀ।
ਮੈਨੂੰ
ਆ ਤੇਰਾ ਨਾਂ ਲਾਤਾ ਹੀ
ਸ਼ਕਲ ਤਾਂ ਮੈਂ ਵੀ ਦੇਖੀ।
ਪਤਾ ਪਤਾ ਮੈਨੂੰ ਆਪ ਹੀ ਕਹਿੰਦੀ, ਮੈਂ ਕਿਹਾ ਅਜੇ ਆਇਆ ਨਹੀਂ।
ਕਹਿ।
ਕਹਿੰਦੀ ਉਹਨਾਂ ਉਹ ਕਹਿੰਦੀ ਉਹਨਾਂ ਨੂੰ ਸ਼ਰਮ ਹੈਗੀ ਆ।
ਆ ਬਸ ਇਹਨੇ ਮਸਾਲਾ ਲਾਤਾ।
ਆਹ ਦੇਖ ਲਾ,
ਉਹ
ਦੇ ਲਈ ਇਹਨਾਂ ਨੂੰ।
ਆਹ ਦੇ
ਮੈਨੂੰ ਘੰਟਾ ਕੁ ਭਾਰ ਕਰਦੀ ਰਹੀ ਵੀ ਨਾ ਦਾ ਟਾਈਮ ਆ, ਆ ਨਹੀਂ ਸਕਦੀ, ਕੀ ਕਰਨਾ, ਫੇਰ ਮੈਂ ਤਾਂ ਕਿਹਾ ਸੀ।
ਨਹੀਂ, ਮੈਂ ਏਦਾਂ ਨਹੀਂ, ਮੈਂ ਇਹੋ ਜਿਹਾ ਮੈਂ ਮੈਂ ਜਸਮਨ ਹੁਣੀ ਆਏ ਨਹੀਂ ਤੇ ਕ-
ਦੇਖੋ, ਆਉਣਾ ਹੁੰਦਾ ਅੰਮ੍ਰਿਤ ਨੇ ਤੇ ਆਉ- ਕਹਿੰਦੇ ਉਹਨੂੰ ਆ
ਆ
ਕਹਿੰਦੀ ਸ਼ਰਮ ਹੋਵੇ ਉਹਨਾਂ ਨੂੰ
ਨਹੀਂ ਸਕਦੀ, ਆ ਨਹੀਂ ਸਕਦੀ,
ਆ ਦੇਖਿਆ
ਤਾਂ ਇਹਨਾਂ,
ਦੇਖ ਲਓ।
ਦੇਖਿਆ, ਉਹ ਲੈ ਡੈਡੀ ਕੀ ਕਹਿੰਦੇ ਆ,
ਸ਼ਰਮ ਹੋਵੇ ਤਾਂ ਇਹਨਾਂ ਨੂੰ।
ਨਹੀਂ ਨਹੀਂ
ਕਹਿੰਦੇ ਆਉਣਾ ਆਉਣਾ ਅੰਮ੍ਰਿਤ ਨਹੀਂ ਹੁੰਦਾ ਤੇ ਕਹਿੰਦੀ ਉਹਨੂੰ ਰਹਿੰਦੀ ਆ ਮਨਪ੍ਰੀਤ, ਤੈਨੂੰ ਕਿਹਾ ਹੀ ਉਹ ਕੀ ਵੀ ਮੇਰੀ ਮਨਪ੍ਰੀਤ ਨੂੰ, ਸਾਡੀ ਮਨਪ੍ਰੀਤ ਨੂੰ ਕਹਿੰਦੀ ਐ।
ਕੋਈ ਗੱਲ ਨਹੀਂ,
ਨਹੀਂ, ਤੁਸੀਂ ਕਿਆ ਕਰੋ, ਮੁੰਡਾ ਕਿਉਂ ਨਹੀਂ ਲੈ ਕੇ ਆਇਆ?
ਮੈਂ ਮਨਪ੍ਰੀਤ ਨੂੰ ਨਹੀਂ ਕਦੀ ਕਿਹਾ, ਮੈਂ ਕਦੀ ਨਹੀਂ।
ਪੁੱਤ ਤੇਰੇ ਨੇ ਅੱਜ ਦੱਸਤਾ ਕਿ ਮੈਂ ਤੇਰਾ ਪੁੱਤ ਹੈ ਨਹੀਂ ਆ।
ਚੱਲ ਨਾ ਹੋਵੇ, ਨਾ ਹੋਵੇ, ਜਿਹੜਾ ਬਣਨਾ ਬਣੇ ਜਾ ਕੇ।
ਆਹੋ
ਹੁਣ ਤਾਂ ਹੁਣ ਜਨਾਨੀਆਂ ਨੇ ਪੁੱਤ ਬਣਾਏ ਆ, ਹੁਣ ਤਾਂ ਜਨਾਨੀਆਂ ਨੇ ਪੁੱਤ ਬਣਾਏ।
ਬਾਏ ਬਾਏ ਕਹਦੇ ਬੀਬੀ ਨੂੰ। ਪੁੱਤ ਪੁੱਤ ਕਹਿੰਦੀ ਆ ਬੀਬੀ, ਪੁੱਤ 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 ਮੇਰਾ ਪੁੱਤ।
ਹਾਂ, ਹੁਣ ਨੀ ਮੈਂ ਕਹਿਣਾ, ਹੁਣ ਨੀ ਮੈਂ ਕਹਿਣਾ, ਹੁਣ ਨੀ ਮੈਂ ਕਹਿਣਾ
ਫੇਰ ਅੱਗੇ ਉਹ ਜਨਾਨੀ ਨੂੰ ਪੁੱਤ ਕਹਿੰਦੀ। ਤੂੰ ਨਹੀਂ ਕਹਿਣਾ ਕੁਛ ਵੀ, ਸੁਣ ਲੈ ਮੇਰੀ ਗੱਲ ਹੈਂ।
ਆਈ ਨਹੀਂ ਇਹ ਡਰਾਮੇ ਕੀਤੇ ਨਾ ਪੁੱਤ ਨਾ, ਜੋ ਹੈ ਠੀਕ ਉਹ
ਮੇਰਾ ਪੁੱਤ।
ਹਾਂ ਆ ਬੀਬੀ, ਡੈਡੀ ਮੰਮੀ ਨੂੰ ਬੁੱਗੇ ਕਹਿੰਦਾ, ਬੁੱਗੇ ਰੋਟੀ ਨਹੀਂ
ਕਹੀਦਾ ਆਪਾਂ। ਜ਼ਿਆਦਾ
ਮੈਂ ਨਹੀਂ ਕਿਹਾ,
ਲਿਆਂਦੀ।
ਕੁੱਤਿਆ ਬਕਵਾਸ ਨਾ ਕਰ।
ਐਦਾਂ ਦਾ ਨਹੀਂ ਕਿਹਾ,
ਇਹੋ ਜਿਹੇ ਡਰਾਮੇ ਆਪਾਂ ਨਹੀਂ ਕੀਤੇ ਸਾਰੀ ਉਮਰ ਤੇ ਨਾ ਅਸੀਂ ਕੀਤੇ ਤੇ ਨਾ ਪਹਿਲਾਂ ਕੀਤੇ ਆ।
ਇਹੋ ਜਿਹਾ ਨਹੀਂ ਕਦੀ ਕਿਹਾ ਕਦੀ ਅਸੀਂ।
ਜਾਂ ਕਰਦੀਆਂ
ਮਾ- ਮਾੜੀ ਜਿਹੀ ਬੋਲੇ ਨਾ, ਇਹ ਫੁੱਲ ਕੇ ਪਹਾੜ ਹੋ ਜਾਂਦਾ।
ਹਾਂ,
ਤੇ ਮਾੜੀ ਗੱਲ, ਮੈਂ ਵੀ ਫੁੱਲਦੀ ਆ ਤੇ ਤਾਂ ਹੀ ਫੁੱਲਦੇ ਆ, ਇਹ ਤਾਂ ਬਰਾਬਰ ਹੀ ਹੁੰਦਾ।
ਕਿੱਥੋਂ ਤੂੰ ਕਿੱਥੇ ਬੋਲਦੀ ਹੈ? ਤੇਰਾ ਤਾਂ ਮੂੰਹ ਫੇਰ ਹੁੰਦਾ ਦਾ ਹੀ ਹੁੰਦਾ ਹੈ।
ਏਦਾਂ ਦਾ ਰਹਿੰਦਾ। ਹੁਣ ਜਨਾਨੀਆਂ ਪਤਾ ਕੀ ਕਹਿੰਦੀਆਂ, ਜਿੱਥੇ ਗੱਲ ਆ ਗਈ, ਯਾਰ ਏਦਾਂ ਕਰਨਾ, ਯਾਰ ਏਦਾਂ ਕਰਨਾ, ਜਨਾਨੀਆਂ ਬੰਦਿਆਂ ਨੂੰ ਕਹਿੰਦੀਆਂ ਆਖਰ ਕੀ ਫੈਸ਼ਨ ਲੱਭ ਲਿਆ।
ਆਹ ਹੂੰ ਆਹ ਪਤਾ ਨਹੀਂ ਲੱਗਦਾ ਕੀ ਫਾਰਸੀ ਪੜ੍ਹਦੀ ਹੈ, ਪਤਾ ਹੀ ਨਹੀਂ ਲੱਗਦਾ, ਪਤਾ ਹੀ ਨਹੀਂ ਲੱਗਦਾ। ਉਹ ਵਿਚਾਰਾ ਹੁੰਦਾ ਬਿਨਾਂ ਬਿਨਾਂ ਪਤਾ ਤੋਂ ਦੌੜ ਜਾਂਦਾ ਹੁੰਦਾ ਉਹ ਯਾਰ ਮੁੜ ਕੇ
ਭੁਲੇਖਾ ਲੱਗ ਜਾਂਦਾ ਜਾ ਕੇ ਵੀ ਕਿਹੜਾ ਸੌਦਾ ਕਿਹਾ ਸੀ ਤੇ ਕਿਹੜਾ ਨਹੀਂ।
ਪੁੱਛਦਾ ਵੀ ਨਹੀਂ ਤੇ ਕੀ ਲਿਆਉਣਾ।
ਹਾਂ, ਉੱਥੇ ਜਾ ਕੇ ਫੋਨ ਕਰਨਾ ਪੈਂਦਾ ਤੇਰਾ ਨਾ।
ਬੀਬੀ ਬਾਏ ਬਾਏ ਕਹਿ ਦੇ,
ਚੱਲ ਬਸ ਕਰ ਹੁਣ, ਮੇਰਾ ਸਿਰ ਦੁਖਣ ਲੱਗ ਪਿਆ।
Love you bye bye ਕਹਿ ਦੇ
love
ਸਿਰ ਰੋਜ਼ ਹੀ ਦੁਖਣ ਲੱਗ ਪੈਂਦਾ।
ਇਹਨਾਂ ਨੂੰ। ਬੀਬੀ ਕਹ ਚੱਲ ਜਾਓ ਮੇਰੇ ਲਾਗੋਂ, ਕਹਿ ਦੇ ਇਹਨਾਂ ਨੂੰ।
ਹਾਂ, ਆਪੇ ਉੱਠ ਖੜ ਕੇ ਮੈਂ ਨਹੀਂ ਇਹਨਾਂ ਨੂੰ ਕਹਿਣਾ ਕੁਣਾ, ਜਾਣ ਜਿੱਥੇ ਮਰਜ਼ੀ।
ਬਾਕੀ ਜਿਹੜੇ ਚਾਹਣ ਵਾਲੇ ਉਹਨਾਂ ਨੂੰ ਲਵ you ਕਹਿ ਦੇ।
ਲਵ you ਜੀ, ਲਵ you, love you.
ਕਹਿ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਆ ਨਾ, ਤੁਹਾਨੂੰ ਲਵ you, ਇਹਨਾਂ ਨੂੰ ਕੋਈ ਲਵ you ਨਹੀਂ।
ਇਹਨਾਂ ਨੂੰ ਕੋਈ ਲਵ you ਨਹੀਂ।
ਸੋ ਅੱਜ ਵਲੌਗ ਬਹੁਤ ਲੰਬਾ ਹੋ ਗਿਆ, ਮੈਸੇਜ ਨਹੀਂ ਪੜ੍ਹੇ ਜਾਣੇ, ਕੱਲ ਸਾਰੇ ਮੈਸੇਜ ਪੜਾਂਗੇ।
ਹਾਂ ਹਾਂ, ਠੀਕ
ਤੇ
ਓਏ ਇੱਥੋਂ ਚੱਲ ਉੱਠ, ਡਾਂਗ ਲਾ ਕੇ ਫੜੀ ਆ ਕਿਤੇ, ਤੂੰ ਪਤਾ ਨਹੀਂ ਹੁੰਦਾ।
ਜੇ ਮੈਨੂੰ ਵੀ ਲਵ you ਕਹਿ ਦੇ ਕਿ ਮੇਰੀ ਸੱਸ ਮਾਵਾਂ ਦਾ ਦਰਜਾ ਦਿੰਦੀ ਆ
ਆਲ ਕਹਿੰਦੀ ਮੈਨੂੰ ਵੀ ਲਵ you ਕਹਿ ਦਿਆ ਕਰ।
ਨਾ ਤੈਨੂੰ ਲਵ you ਨਹੀਂ ਕਹਿਣਾ, ਤੈਨੂੰ ਤਾਂ ਬਾਜਾਂ ਮਾਰਦਾ ਨਾ।
ਨਾ। ਲੜਾ ਲੜ ਲੜ ਕੇ ਬਸ ਸਾਰੀ ਦਿਹਾੜੀ ਲੜਾਈ ਕਰ ਕਰਕੇ
ਮੈਂ
ਲੈ ਲੈ,
ਮੇਰਾ।
ਤੈਨੂੰ ਨਹੀਂ ਲੱਭ ਜੂ ਕਿਹਾ ਤਾਂ ਆਪੇ ਲੱਭ ਜੂ ਤੈਨੂੰ।
ਤੂੰ ਤੂੰ ਲੜਦੀ ਤੇ ਮੈਂ ਨੀ ਲੜਨਾ, ਮੇਰੇ ਹੰਝੀ ਨਾ
ਮੈਂ ਤਾਂ ਕੋਈ ਗੱਲ ਕੀਤੀ ਨੀ ਲੜਾਈ ਦੀ
ਕਹਿੰਦੀ ਮੈਂ ਤੇ ਕੋਈ ਗੱਲ ਨਹੀਂ ਕਰਦੀ ਲੜਾਈ ਵਾਲੀ।
ਨਾ, ਤੂੰ ਤਾਂ ਹੈ ਹੀ ਨਹੀਂ ਏਦਾਂ ਦੀ।
ਤੇ ਨਹੀਂ ਹੈਗੀ।
ਤੂੰ ਤਾਂ ਐਸੀ ਤੀਲੀ ਲਾਉਣੀ, ਮੁੜ ਕੇ ਬੁੱਝਦੀ ਨਹੀਂ।
ਉਹ ਭਗਵੰਤ ਮਾਨ ਮੁੱਕਰ ਗਿਆ।